ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਪਲਾਸੌਰ, ਜ਼ਿਲ੍ਹਾ ਤਹਿਸੀਲ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਸਾਂਝੀਆਂ ਕੀਤੀਆਂ ਸਨ। ਅੱਜ ਵੀ ਜਿਹੜੀਆਂ ਤੁਹਾਨੂੰ ਮੱਝਾਂ ਝੋਟੀਆਂ ਦਿਖਾਉਣੀਆਂ ਨੇ, ਤਕਰੀਬਨ ਪੰਜ ਕੁ ਨਾਗ ਆ ਜਿਹੜੇ ਬਿਲਕੁਲ ਸੱਜਰ ਤਾਜੇ ਸੂਏ ਆ। ਇੱਕ ਤੋਕੜ ਗੱਬਣ ਝੋਟੀ ਵਿਖਾਉਣੀ ਆ, ਇੱਕ ਮੱਝ ਵਿਖਾਉਣੀ ਆ ਮੋਹਰਾ ਬਰੀਡ ਦੇ ਵਿੱਚ। ਸੋ ਬਿਲਕੁਲ ਪੀਕ ਵੀ ਚੰਗਾ ਚਵਾਇਆ ਸੀਗਾ ਉਸ ਮੱਝ ਨੇ। ਬਾਕੀ ਹੁਣ ਇਸ ਵਕਤ ਕਿੰਨਾ ਦੁੱਧ ਉਹਦੇ ਥੱਲੇ ਆ, ਕਿੰਨੇ ਮੰਥ ਦੀ ਗੱਭਣ ਆ, ਚੈੱਕ ਪਾਸ ਆ, ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤੇ ਜਿਹੜੀਆਂ ਤਾਜ਼ੀਆਂ ਮੱਝਾਂ ਝੋਟੀਆਂ ਨੇ, ਇਹ ਟੋਟਲ ਪੰਜ ਨੇ, ਠੀਕ ਆ ਜੀ। ਇਸ ਵਕਤ ਕੋਈ ਪੰਦਰਾਂ ਪੰਦਰਾਂ ਸੋਲਾਂ ਪੰਦਰਾਂ ਪੰਦਰਾਂ ਕਿਲੋ ਤੇ ਇੱਕ ਤੋਂ ਦੋ ਦੋ ਮੱਝਾਂ ਜਿਹੜੀਆਂ ਚੱਲ ਵੀ ਰਹੀਆਂ ਨੇ। ਕੁਝ ਕੁ ਜਿਹੜੇ ਐਨੀਮਲ ਨੇ, ਠੀਕ ਆ ਜੀ, ਇਸ ਵਕਤ ਬੌਲੇ ਦੇ ਉੱਤੇ ਆ, ਕੱਚੇ ਦੁੱਧ ਤੇ ਆ। ਪੂਰੀ ਗੱਲਬਾਤ ਕਰਾਂਗੇ। ਪਲਾਸੌਰ ਤੁਸੀਂ ਖਾਸ ਵਿਜ਼ਿਟ ਕਰਨੀ ਆ, ਜਰਮਸਤਪੁਰ ਪਿੰਡ ਬਿਲਕੁਲ ਲਾਗੇ ਆ ਤੇ ਤਰਨਤਾਰਨ ਤੋਂ ਕੋਈ ਤਿੰਨ ਚਾਰ ਕਿਲੋਮੀਟਰ ਦੀ ਸਾਰੀ ਦੂਰੀ ਆ। ਅੱਜ ਤਰੀਕ ਤੇਰਾਂ ਦਸੰਬਰ, ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਦਾ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਰਾਜਵੀਰ ਜੀ, ਕੀ ਹਾਲ ਚਾਲ ਨੇ?
ਬੜੇ ਵਧੀਆ ਵੀਰੇ, ਠੀਕ ਠਾਕ ਮਹਾਰਾਜ।
ਹਾਂਜੀ ਹਾਂਜੀ, ਵਧੀਆ, ਬਹੁਤ ਵਧੀਆ ਜੀ।
ਚਲੋ ਸ਼ੁਕਰ ਹੈ ਮਾਲਕ ਦਾ ਵੀਰੇ।
ਹਾਂਜੀ।
ਹੋਰ ਸੁਣਾਓ, ਕਾਇਮ ਸਿਹਤਾਂ?
ਹਾਂ, ਵਧੀਆ ਵਧੀਆ ਜੀ।
ਕਿਵੇਂ ਕੰਮ ਕਾਰ ਚੱਲੀ ਜਾਂਦੇ ਆ? ਵਧੀਆ?
ਬਹੁਤ ਵਧੀਆ, ਬਾਬੇ ਦੀ ਕਿਰਪਾ ਫੁੱਲ ਤੇ।
ਚਲੋ ਸ਼ੁਕਰ ਹੈ।
ਹਾਂਜੀ, ਆਪਾਂ ਵੀਡੀਓ ਜਿਹੜੀ ਪਿਛਲੀ ਪਾਈ, ਦੋ ਘੰਟੇ 'ਚ ਆਪਣਾ ਮਾਲ ਵੇਚ ਗਿਆ ਸਾਰਾ ਜੀ।
ਹਾਂ, ਮੱਝਾਂ ਵੀ ਸਪੈਸ਼ਲ ਸੀ ਹਨਾ।
ਬਹੁਤ ਬਹੁਤ ਚੰਗੀਆਂ, ਰੇਟ ਬੜੇ ਜਾਇਜ਼ ਪਾਏ ਸੀ ਆਪਾਂ।
ਠੀਕ ਆ। ਰੇਟ ਜੇ ਅਸੀਂ ਮੈਨੂੰ ਲੱਗਦਾ ਚਲੋ ਕੋਈ ਭੈਣ ਭਰਾ ਗਾਂ ਵੇਚਣ ਵਾਲੇ ਵੀ ਜ਼ਿਆਦਾ ਹੱਥ ਪਾ ਲੈਂਦੇ ਆ ਫਿਰ।
ਹਾਂਜੀ ਹਾਂਜੀ, ਬਸ ਇਹੋ ਚੱਕਰ। ਵੇਚਣ ਵਾਲਿਆਂ ਖੜੀਆਂ ਤਿੰਨ ਆਪਣੇ ਕੋਲ।
ਠੀਕ ਹੈ ਭਰਾ।
ਹਾਂਜੀ
ਤੇ ਮੈਨੂੰ ਲੱਗਦਾ ਵੀਰ ਸੰਦੀਪ, ਹਰੇਕ ਵੀਡੀਓ ਦੇ ਵਿੱਚ, ਹਰੇਕ ਪੂਰ ਦੇ ਵਿੱਚ ਚਲੋ ਇੱਕ ਦੋ ਦੋ ਨਾਗ ਜਿਹੜਾ ਕੋਈ ਨੀਲੀ ਚਾਹੇ ਬੂਰੀ, ਇਹਨੂੰ ਟੱਚ ਜਿਹੜੇ ਕਿਤੇ ਨਾ ਕਿਤੇ ਪਸ਼ੂ ਆਪਣੇ ਕੋਲ ਆ ਜਾਂਦੇ ਹਨਾ।
ਹਾਂਜੀ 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 ਹਾਂਜੀ
ਅੱਜ ਵੀ ਮਤਲਬ ਹਰੇਕ ਨਸਲ ਬਰੀਡ ਦੇ ਵਿੱਚ ਹੀ ਆ, ਜਿਵੇਂ ਇੱਕ ਮੋਹਰਾ ਦੀਆਂ ਮੱਝਾਂ ਝੋਟੀਆਂ ਵੀ ਹੋਣਗੀਆਂ, ਬਾਕੀ ਬੂਰੀਆਂ ਦੋ ਮੱਝਾਂ ਝੋਟੀਆਂ ਤੁਹਾਡੇ ਕੋਲ ਆ।
ਹਾਂਜੀ ਹਾਂਜੀ
ਤੇ ਇਸ ਵਕਤ ਦੁੱਧ ਵੀ ਚੰਗੇ ਚੰਗੇ ਤੇ ਚੱਲਣ ਡਏ ਆ ਪਸ਼ੂ, ਪੰਦਰਾਂ ਪੰਦਰਾਂ ਲੀਟਰ ਤੇ ਵੀ ਦੋ ਤਿੰਨ ਮੱਝਾਂ ਚੱਲਣ ਡਈਆਂ ਨੇ।
ਹਾਂਜੀ, ਬਹੁਤ ਜ਼ਿਆਦਾ ਚੰਗੇ ਜੀ। ਉਹ ਪੰਦਰਾਂ ਕਿਲੋ ਹਾਜ਼ਰ ਜਿਹੜਾ ਨੈਟ ਆਪਾਂ ਕਹਿ ਦਾਂਗੇ, ਸੋਲਾਂ ਨਹੀਂ ਕਹਿਣਾ, ਪੰਦਰਾਂ ਪੂਰਾ ਟਿੱਚ ਲੀਟਰ ਮਾਰ ਕੇ ਹੋਊਗਾ ਜੀ ਬੋਰੀ ਥੱਲੇ।
ਠੀਕ ਆ ਜੀ, ਬੂਰੀ ਮੱਝ ਥੱਲੇ।
ਹਾਂਜੀ, ਆ ਇਹਦੇ ਥੱਲੇ ਆਪਾਂ ਅਠਾਰਾਂ ਉੱਨੀ ਕਿਲੋ ਚੋ ਕੇ ਲਿਆ, ਇਹਨੇ ਥੋੜਾ ਜਿਹਾ ਦਿਲ ਨਹੀਂ ਧਰਿਆ ਝੋਟੀ ਨੇ।
ਠੀਕ ਆ, ਠੀਕ ਆ ਜੀ।
ਤੇ ਦੁੱਧ ਹਾਂ ਪੰਦਰਾਂ ਕਿਲੋ ਹਜੇ ਵੀ ਹਾਜ਼ਰ ਇਹਦੇ ਥੱਲੇ।
ਬਾਕੀ ਝੋਟੀ ਇਹ ਵੀ ਚੰਗੀ ਸਪੈਸ਼ਲ ਹੈ ਹਨਾ। ਵੀ ਤੁਸੀਂ ਦੱਸ ਰਹੇ ਸੀ ਵੀ ਜਦੋਂ ਚਵਾਈ ਤੁਸੀਂ ਚਲੋ ਤਸੱਲੀ ਕਰਕੇ ਆਪ ਲਿਆਂਦੀ, ਇੱਕ ਦੋ ਤਿੰਨ ਟਾਈਮ ਚੋ ਕੇ ਵੀ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੀ ਮਿਲਕਿੰਗ ਇਹਨੇ ਕਰਾਈ ਆ।
ਹਾਂਜੀ ਹਾਂਜੀ ਹਾਂਜੀ, ਅਠਾਰਾਂ ਕਿਲੋ ਪੂਰਾ ਆਪਾਂ ਚੋਗੇ।
ਇੱਥੇ ਆਣ ਕੇ ਥੋੜਾ ਜੀ ਜੂ ਨਹੀਂ ਧਰਿਆ ਹਨਾ।
ਹਾਂਜੀ, ਆਵੇ ਲੱਕੇ ਜਿਹੇ ਲਾਏ ਨਾ ਥੋੜੇ ਜਿਹੇ।
ਹਾਂ ਹਾਂ, ਚਲੋ ਖਾਓ ਪੀਊਗੀ ਕਰਮਾਂ ਵਾਲੀ, ਮਨ ਮੁਨ ਜੀ ਜੀ ਧਰ ਗਈ ਤੇ ਫੇਰ ਆਜੂਗੀ ਪੂਰੇ ਪੀਕ ਤੇ ਹਨਾ।
ਹਾਂਜੀ, ਹਾਂ ਬਸ ਬਸ। ਹਾਂਜੀ ਹਾਂਜੀ,
ਹਜੇ ਸੂਈ ਨੂੰ ਦਿਨ ਵੀ ਥੋੜੇ ਪੰਦਰਾਂ ਚੌਦਾਂ ਕੁ ਦਿਨ ਹੀ ਹੋਏ।
ਇੰਨੇ ਕੀ ਦਿਨ ਹੋਏ ਬਸ। ਆਵੇ ਆ ਕੱਟੀ ਆ ਨਾੜੂ ਨਾਲ ਹੀ।
ਲਓ ਜੀ, ਠੀਕ ਆ ਜੀ। ਆ ਲਓ ਜੀ, ਕਰੋ ਚੈੱਕ, ਠੀਕ ਆ।
ਹਾਂਜੀ,
ਕੱਟੀ ਮਗਰ ਆ ਮੁਰ੍ਹਾ ਬਰੀਡ ਦੇ ਵਿੱਚ। ਸੋ ਸਟਾਰਟਿੰਗ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ ਵੀਰ?
ਇਧਰੋਂ ਕਰ ਦਿੰਦੇ ਵੀਰ ਜੀ।
ਬੂਰੀ ਮੱਝ ਤੋਂ ਕਰਦੇ ਆ ਸ਼ੁਰੂਆਤ, ਠੀਕ ਆ ਜੀ। ਇੱਕ ਬੂਰੀ ਥੋੜੀ ਜੀ ਤੁਹਾਨੂੰ ਹੋ ਸਕਦਾ ਵੀ ਮਤਲਬ ਦੁੱਧ ਦੇ ਅਕੋਰਡਿੰਗ ਥੋੜੀ ਵੱਧ ਪੈਸਿਆਂ ਵਾਲੀ ਦਿਖਾਈ ਦਵੇ, ਠੀਕ ਆ ਜੀ। ਇੱਕ ਬੂਰੀ ਝੋਟੀ, ਇੱਕ ਬੂਰੀ ਮੱਝ ਦਿਖਾ ਦਿਆਂਗੇ, ਲੱਖੋਂ ਅੰਦਰ ਪੜਤਾ, ਠੀਕ ਆ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ ਪੂਰੀ ਜਾਣਕਾਰੀ ਮਿਲੂਗੀ, ਹਰੇਕ ਕੈਟਾਗਰੀ, ਹਰੇਕ ਹਿਸਾਬ ਕਿਤਾਬ ਦਾ ਤੁਹਾਨੂੰ ਪਸ਼ੂ ਮਿਲ ਜੂਗਾ ਇਸ ਕਿੱਲੇ ਤੋਂ।
ਸ਼ੁਰੂਆਤ ਕਰਦੇ ਆ ਵੀਰ ਸੰਦੀਪ, ਇਸੇ ਮੱਝ ਤੋਂ ਕਰ ਲੈਂਦੇ ਆ।
ਹਾਂਜੀ।
ਸੂਬਿਆਂ ਦੀ ਗੱਲ ਦੱਸ ਦਈਏ ਪਹਿਲਾਂ, ਸੂਬਾ ਕਿੰਨਵਾਂ ਹੋ ਗਈ ਵੀਰੇ?
ਇਹ ਝੋਟੀ ਦਾ ਸੂਆ ਤੀਜਾ ਹੋਊਗਾ ਜੀ।
ਤੀਸਰਾ ਸੂਆ।
ਹਾਂਜੀ।
ਅੱਜ ਸਮਾਂ ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਸਮਾਂ ਹੋ ਗਿਆ ਹੋਊਗਾ ਮੇਰੇ ਖਿਆਲ ਨਾਲ ਮਹੀਨਾ ਖੰਡ, ਦੁੱਧ ਦਾ ਕੱਟਾ ਪਲਿਆ, ਇੱਧਰ ਵੇਖ ਲਓ ਜੀ।
ਠੀਕ ਆ ਜੀ। ਇਹ ਲਓ ਜੀ, ਇਹ ਕੱਟਾ ਮਗਰ ਤੇ ਮੇਲ ਕਾਫ ਆ, ਠੀਕ ਆ ਜੀ।
ਬਹੁਤ ਜ਼ਿਆਦਾ। ਹਾਂਜੀ ਦੁੱਧ। ਹਾਂਜੀ ਹਾਂਜੀ, ਜੱਡੀ ਝੋਟੀ ਓਦਾਂ ਹੀ ਫਿਰ ਬੱਚਾ ਹੋਣਾ ਮਗਰ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਚਲੋ ਬਾਕੀ ਦੁੱਧ ਦੀ ਵੀ ਗੱਲ ਨਾ ਸੰਦੀਪ, ਜੇ ਮੈਂ ਥੱਲੇ ਦੁੱਧ ਚੰਗਾ ਅਗਲੇ ਨੇ ਛੱਡਿਆ ਵੀ ਹੋਊਗਾ ਪੰਜ ਚਾਰ ਕਿਲੋ, ਦਿਹਾੜੀ ਦਾ ਦੁੱਧ ਵੀ ਪੀਤਾ, ਕੱਟ ਬਾਕੀ ਕੱਟਾ ਵੀ।
ਹਾਂਜੀ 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 ਹਾਂਜੀ, ਦੁੱਧ ਹੋਊਗਾ ਥੱਲੇ ਫੇਰ ਹੀ ਛੱਡਿਆ ਉਹਨਾਂ ਨੇ।
ਹਾਂ ਬਸ ਬਸ ਆ ਨਾ ਵੀ ਛੱਡਿਆ ਹੋਊਗਾ ਤੇ ਆਪ ਵੇਰ ਵੇਰ ਕੇ ਪੀ ਗਿਆ ਹੋਊਗਾ ਹੈ।
ਬਹੁਤ ਚੰਗੀ ਦੁੱਧ ਵਾਲੀ ਹੈ। ਹਾਂਜੀ, ਉਹ ਜੱਗਾ।
ਬਾਕੀ ਮਗਰ ਦੋਸਤੋ ਨੀਲੀ ਦਾ ਕੱਟਾ, ਬੂਰਾ ਨੀਲੀ ਦਾ ਕੱਟਾ ਭਰਾ ਕੋਈ ਸ਼ੌਂਕ ਨਾਲ ਸਾਂਭ ਸਕਦਾ, ਚੰਗਾ ਮਾਲੀ ਕੋਈ ਸਾਲ ਨੂੰ ਤਿਆਰ ਹੋ ਜਾਣਾ।
ਹਾਂਜੀ ਹਾਂਜੀ
ਬਾਕੀ ਹਰੇਕ ਭਰਾ ਨੂੰ ਪਤਾ ਵੀ ਮੱਝਾਂ ਨਾਲੋਂ ਜ਼ਿਆਦਾ ਮਾਲੀਆਂ ਕੱਟਿਆਂ ਦਾ ਰੇਟ ਹੀ ਜ਼ਿਆਦਾ ਹੋਇਆ ਪਿਆ।
ਹਾਂਜੀ ਹਾਂਜੀ
ਸੰਦੀਪ ਇਸ ਵਕਤ ਚਲੋ ਮਹੀਨਾ ਕੋਈ ਸਵਾ ਮਹੀਨਾ, ਕੋਈ ਮਹੀਨੇ ਤੋਂ ਉੱਪਰ, ਕੋਈ ਪੰਜ ਦਸ ਦਿਨ ਮੰਨ ਲੈ ਸੂਆ, ਦੁੱਧ ਕਿੰਨਾ ਦੇ ਥੱਲੇ ਇਸ ਵਕਤ?
ਹਾਂਜੀ ਹਾਂਜੀ ਹਾਂਜੀ। ਪੰਦਰਾਂ ਕਿੱਲੋ, ਪੰਦਰਾਂ ਕਿੱਲੋ ਹੀ ਨਿਕਲੂਗਾ।
ਪੰਦਰਾਂ ਕਿਲੋ। ਠੀਕ ਹੈ ਭਰਾ।
ਹਾਂਜੀ
ਲਓ ਜੀ ਪੰਦਰਾਂ ਕਿਲੋ ਦੋਸਤੋ ਦੁੱਧ ਆ ਬੂਰੀ ਮੈਂ ਥੱਲੇ, ਨੀਲੀ ਅੰਗ ਪੱਖ ਇਹਦੇ ਵਿੱਚ ਹੈਗਾ, ਬਾਕੀ ਮੱਥਾ ਬੱਲਾ, ਬੱਚੇ ਬੁੱਚੇ ਲੈਣ ਵਾਸਤੇ ਵੀ ਚੰਗੀ ਹੈ ਕਿਉਂਕਿ ਨੀਲੀ ਦਾ ਮਗਰ ਕੱਟਾ ਵੀ ਤੁਸੀਂ ਦੇਖ ਲਿਆ, ਬਿੱਲੀ ਮਨਕਣੀ ਅੱਖ ਆ ਕੱਟੇ ਦੀ, ਮਾਰਕਿੰਗ ਚੌਂ ਪੈਰਾਂ ਤੇ ਬੱਚੇ ਦੀ ਵੀ, ਠੀਕ ਆ ਜੀ।
ਹਾਂਜੀ। ਦੋ ਇਹਨੇ ਬੂਰੀਆਂ ਕੱਟੀਆਂ ਦਿੱਤੀਆਂ, ਤੀਜਾ ਕੱਟਾ ਆਇਆ ਜਿਹਦਾ।
ਆ ਠੀਕ ਆ ਠੀਕ ਆ ਠੀਕ ਆ।
ਹਾਂਜੀ, ਤੀਜੇ ਸੂਏ ਝੋਟੀ ਜੀ।
ਲੈ ਵੀਰ ਸੰਦੀਪ ਨੂੰ ਖੋਲਿਆ ਜੇ ਮਾੜਾ ਤੋੜ ਕੇ ਦਿਖਾਈਏ।
ਹਾਂਜੀ,
ਡੀਨ ਡੋਲ ਸਰੀਰਕ ਬਣਤਰ ਸਟਰਕਚਰ ਮੇਰਾ ਭਰਾ ਚੈੱਕ ਕਰ ਲਓ, ਪੂਰੇ ਖੁੱਲੇ ਪਿੰਡੇ ਦੀ ਆ, ਵੱਡੇ ਢਾਂਚੇ ਦੀ ਆ, ਬੇਲ ਬੂਲ ਚੰਗੀ ਸਪੈਸ਼ਲ।
ਹਾਂ, ਬਹੁਤ ਜ਼ਿਆਦਾ ਵੱਡੀ, ਵੇਖ ਲਓ ਕਿੱਥੇ ਕੱਦ ਆਉਂਦੇ ਆ ਜੀ।
ਆਹ ਦੇਖੋ ਜੀ, ਵੇਖੋ ਮਾਰੋ ਨਿਗਾਹ ਮੇਰੇ ਭਰਾ, ਠੀਕ ਆ ਜੀ।
ਬਸ ਬਸ ਕਰਮ ਵਾਲੀ।
ਬਹੁਤ ਸੋਹਣੀ ਬਣਤਰ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਤੁਹਾਨੂੰ ਆਪਾਂ ਇਹ ਬੂਰੀ ਜਿਹੜੀ ਮੱਝ ਦਿਖਾ ਰਹੇ ਆ, ਤੀਜਾ ਸੂਆ। ਵੇਖੋ ਮੇਰਾ ਵੀਰ, ਠੀਕ ਆ ਜੀ। ਸੋ ਕਾਫੀ ਜੰਮੀ ਪਲੀ ਆ, ਫੁੱਲ ਵਜਨ ਤੋੜ ਆ। ਵੀਰ ਸੰਦੀਪ ਐਨੂੰ ਮਾੜਾ ਤੋਰਿਆ ਜੀ। ਹਾਂ ਠੀਕ ਆ। ਲਓ ਜੀ, ਠੀਕ ਆ ਜੀ। ਸੋ ਸੋਹਣੀ ਹਾਈਟ ਲੈਂਥ ਦੇ ਵਿੱਚ ਆ, ਬਾਕੀ ਪਲੀ ਪਲੋਸੀ ਬਹੁਤ ਆ ਤੇ ਪੰਦਰਾਂ ਕਿਲੋ ਦੀ ਮਾਲਕਣ ਆ ਇਸ ਵਕਤ। ਇਧਰ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਦੇ ਆ, ਠੀਕ ਆ ਜੀ। ਲੇਵੇ ਦਾ ਸਟਰਕਚਰ ਤੁਸੀਂ ਵੇਖ ਲਓ, ਠੀਕ ਆ ਜੀ। ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਬਿਲਕੁਲ ਥਣ ਸਾਈਜ਼ ਵਿੱਚ ਬਰਾਬਰ ਆ। ਤੇ ਮੈਨੂੰ ਲੱਗਦਾ ਵੀਰ ਸੰਦੀਪ ਜੇਕਰ ਰਿਕਾਰਡ ਅਗਲੇ ਥਣਾਂ ਦੀ ਦੁੱਧ ਦੀ ਗੱਲ ਕਰੀਏ ਤਾਂ ਦੁੱਧ ਕਿੰਨਾ ਕੁ ਅਗਲੇ ਥਣਾਂ 'ਚ?
ਗਾੜੇ ਦੀ ਹੋਊਗੀ ਦੋ ਕਿੱਲੋ ਜੀ ਖੁੱਲੀ।
ਵੀ ਦੋ ਕੁ ਕਿਲੋ ਹੈਗੀ ਆ।
ਹਾਂਜੀ, ਵੱਧ ਹੀ ਹੋਊ, ਘੱਟ ਨਹੀਂ ਹੋਊਗੀ।
ਠੀਕ ਆ ਠੀਕ ਆ। ਬਾਕੀ ਕਿਸੇ ਰਕਮ ਦਾ ਕੋਈ ਭੂਰ ਛਿੱਟੇ ਵਾਲੀ ਗੱਲ ਨਹੀਂ ਹੈ ਨਾ?
ਹਾਂਜੀ, ਨਾ ਨਾ, ਉਹਦੇ ਫੁੱਲ ਗਾਰੰਟੀ, ਕੋਈ ਚੱਕਰ ਹੀ ਨਹੀਂ ਤੇ ਬਹੁਤ ਚਵਾਈ ਐਂਡ ਪੀਸ, ਕੋਈ ਚੱਕਰ ਹੀ ਨਹੀਂ।
ਠੀਕ ਆ ਭਰਾ, ਠੀਕ ਆ ਜੀ। ਲਓ ਵੀ ਕੋਈ ਹੋਰ ਜਿਹੜੀ ਦੋਸਤੋ ਕੋਈ ਮੁਸ਼ਕਲ, ਕੋਈ ਉਨੀ ਕੀ ਕੋਈ ਕਮੀ ਪੇਸ਼ੀ ਗੱਲਬਾਤ ਹੋਈ ਤਾਂ ਵਿੱਚ ਵੀਡੀਓ ਤੇ ਦੱਸੀ ਜਾਊਗੀ। ਮਾਰਨਿੰਗ ਸਵੇਰ ਚਵਾਈ ਦਾ ਵੀ ਟਾਈਮ ਆ, ਇਹਨਾਂ ਨੂੰ ਵੀਰ ਸੰਦੀਪ ਦੱਸ ਦੇ ਵੀ ਸਵੇਰ ਚਵਾਈ ਦਾ ਟਾਈਮ ਕੀ ਹੈ।
ਇਹ ਟਾਈਮੋ ਟਾਈਮ ਹੀ ਚੋਈ ਆਪਾਂ ਜੀ, ਬਿਲਕੁਲ।
ਠੀਕ ਆ ਜੀ, ਠੀਕ ਆ ਭਰਾ।
ਹਾਂਜੀ
ਮਾਰਨਿੰਗ ਸਵੇਰ ਛੇ ਕੁ ਵਜੇ ਹੋਊਗਾ ਟਾਈਮ ਕਿ ਪੰਜ ਕੁ ਵਜੇ?
ਹਾਂਜੀ, ਪੰਜ ਕੁ ਵਜੇ ਦਾ ਲਾ ਲਓ ਤੁਸੀਂ।
ਠੀਕ ਆ ਭਰਾ। ਲਓ ਜੀ ਪੰਜ ਕੁ ਵਜੇ ਦਾ ਦੋਸਤੋ ਸਵੇਰ ਟਾਈਮ ਸੀ, ਹੁਣ ਤਿੰਨ ਕੁ ਵੱਜਣ ਡਏ ਆ, ਹਜੇ ਵੀ ਦੋ ਕੁ ਘੰਟੇ ਸਮਾਂ ਬਾਕੀ ਆ ਚਵਾਈਆਂ ਚਵਾਈ ਦਾ, ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਹੈ ਜੀ।
ਤੇ ਵੱਡੇ ਢਾਂਚੇ ਦੀ ਮੇਰੇ ਭਰਾਵਾਂ ਨੂੰ ਪਸੰਦ ਆਊਗੀ। ਪੰਦਰਾਂ ਕਿਲੋ ਦੁੱਧ ਤੋਲ ਕੇ ਜੋਖ ਕੇ ਮੇਰਾ ਭਰਾ ਤੁਸੀਂ ਲੈ ਕੇ ਜਾ ਸਕਦੇ ਹੋ। ਇਹਦਾ ਮੁੱਲ ਸੰਦੀਪ ਭਾਈ ਕੀ ਕਰਦੇ ਆ, ਦੇਵਾਂਗੇ ਕਿੰਨੇ ਦੀ ਇਹ ਮੱਝ ਅੱਜ?
ਇਹਦਾ ਵੀਰ ਜੀ ਕਰ ਦਈਏ ਇੱਕ ਪੈਂਤੀ।
ਪੈਂਤੀ।
ਹਾਂਜੀ,
ਕੋਈ ਜੈਸ ਨੋ ਹਾਂ ਨਾ?
ਇੱਕ ਤੀਹ ਦੀ ਦੇ ਦਈਏ ਫਿਰ।
ਇੱਕ ਤੀਹ ਦੀ।
ਹਾਂਜੀ।
ਲਓ ਵੀ ਇੱਕ ਲੱਖ ਤੀਹ ਦੀ ਵੀਰਾਂ ਦਾ ਵੀ ਇਹ ਅੱਜ ਯੈਸ ਨੂੰ ਆਪਾਂ ਭਰਾਵਾਂ ਨੂੰ ਦੇ ਦੇਣੀ ਆ, ਠੀਕ ਆ ਜੀ। ਬੋਰੀ ਮੱਝ ਆ ਬਾਕੀ।
ਇਹ ਕਿ ਡੇਢ ਦੀ ਵੀ ਵਿਕਦੀ, ਰੇਟ ਆਪਾਂ ਜਾਇਜ਼ ਹੀ ਪਾਉਣੇ ਆ। ਬਹੁਤ ਚੰਗੀ ਝੋਟੀ, ਵੱਡੀ ਝੋਟੀ ਆ ਦੀ, ਵੇਖੋ ਕਿੱਥੇ।
ਸਹੀ ਹੈ ਜੀ, ਬਿਲਕੁਲ ਬਿਲਕੁਲ। ਨਹੀਂ, ਹਾਈਟ ਕੱਦ ਵਾਲੇ ਪਾਸਿਓਂ ਤੇ ਭੁਲੇਖੇ ਕੱਢਦਾ ਕਰਮਾਂ ਵਾਲੀ, ਬਹੁਤ ਹੀ ਵੱਡੀ ਆ ਮੇਰੇ ਵੀਰ, ਸ਼ਾਨਦਾਰ ਕੁਆਲਿਟੀ ਆ, ਜਰੂਰ ਸੰਪਰਕ ਕਰ ਲਿਆ ਜੇ।
ਹਾਂਜੀ ਹਾਂਜੀ ਹਾਂਜੀ।
ਇੱਕ ਲੱਖ ਤੀਹ ਹਜ਼ਾਰ ਦੀ ਫਾਈਨਲੀ ਇਹ ਤੁਹਾਨੂੰ ਦਿੱਤੀ ਜਾਊਗੀ। ਇੱਧਰ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਝੋਟੀ ਵਿਖਾਉਂਦੇ ਆ ਸ਼ਾਹੀ ਸ਼ੂਈ ਦੇ ਵਿੱਚ, ਤੁਸੀਂ ਆਪ ਨਿਗਾਹ ਮਾਰ ਲਓ, ਲੰਬਾਈ ਬੇਲਬੁਲ ਚੰਗੀ ਸਪੈਸ਼ਲ ਆਈ ਦੀ। ਸਟਾਰਟਿੰਗ ਦੇ ਵਿੱਚ ਵੀ ਗੱਲਬਾਤ ਕੀਤੀ ਆ ਵੀ ਅਠਾਰਾਂ ਸਤਾਰਾਂ ਕਿਲੋ ਵੀਰਾਂ ਦਾ ਵੀ ਆਪਾਂ ਚੋ ਕੇ ਲਿਆਂਦੀ ਸੀ ਤਸੱਲੀ ਕਰਕੇ, ਮਣ ਮੁਣ ਨਹੀਂ ਧਰਿਆਗਾ, ਮਾਲ ਦੇ ਵਿੱਚੋਂ ਆਈ ਆ ਉੱਥੇ, ਠੀਕ ਆ ਜੀ। ਮਾਲ ਮੋਹਰਾ ਬਰੀਡ ਦਾ ਉਹਨਾਂ ਕੋਲ ਵਧੇਰੇ ਸੀਗਾ, ਜੋ ਗੱਲਬਾਤ ਵੀਰ ਹੁਣ ਦੱਸੀ ਆ। ਹੁਣ ਇਸ ਵਕਤ ਵੀਰ ਸੰਦੀਪ ਕਿੰਨਾ ਦੁੱਧ ਦੇ ਥੱਲੇ?
ਇਹਦੇ ਥੱਲੇ ਹਾਜ਼ਰ ਪੰਦਰਾਂ ਕਿੱਲੋ।
ਪੰਦਰਾਂ ਕਿਲੋ।
ਹਾਂਜੀ, ਜੇ ਬਾਬੇ ਦੀ ਕਿਰਪਾ ਨਾਲ ਦਿਲ ਪੂਰਾ ਲਾ ਗਈ, ਵੀਹ ਕਿੱਲੋ ਵੀ ਕਰ ਸਕਦੀ ਹੈ।
ਠੀਕ ਆ, ਮਤਲਬ ਪੱਠਾ ਡੱਕਾ ਥੋੜਾ ਇੱਥੇ ਆਣ ਕੇ ਘੱਟ ਖਾਦਾ ਹਨਾ।
ਹਾਂਜੀ ਹਾਂਜੀ। ਹੁਣ ਦਿਲ ਧਰਿਆ ਕੱਲ ਦਾ ਵਧੀਆ ਵੇ, ਪੂਰਾ ਲੇਟ ਦੀ ਨਾ, ਜਿੱਦਾਂ ਵੇਖ ਲਓ ਤੁਸੀਂ, ਜਿੱਦਾਂ ਇਹ ਰਾਜੀ ਚਾਹੀਦਾ ਫੁੱਲ ਡੰਗਰ, ਇਹ ਥੋੜਾ ਜਿਹਾ ਕਰ ਗਈ ਆ।
ਹਾਂਜੀ ਹਾਂ ਹਾਂ। ਆਈ ਮਤਲਬ ਕੱਲ ਕੇ ਪਰਸੋਂ ਦੀ ਆਈ ਆਪਣੇ ਕੋਲ?
ਇਹ ਆਪਣੇ ਕੋ ਹੋ ਗਏ, ਇਹਨੂੰ ਚਾਰ ਕੁ ਦਿਨ ਹੋ ਗਏ ਆ।
ਚਾਰ ਕੁ ਦਿਨ ਹੋ ਗਏ ਆ।
ਹਾਂਜੀ।
ਸੋ ਦੋਸਤੋ ਚਾਰ ਕੁ ਦਿਨ ਦਾ ਸਮਾਂ ਹੋ ਗਿਆ।
ਇਹ ਜੋੜਾ ਆਪਾਂ ਜੋੜਾ ਇਕੱਠਾ ਹੀ ਲਿਆ ਵਾ, ਇਹਨੇ ਨਹੀਂ ਕੋਈ ਪਰਵਾਹ ਕੀਤੀ, ਥੋੜਾ ਇੰਨੇ ਕਰ ਗਿਆ ਕਿਉਂਕਿ ਜੰਮੀ ਪਲੀ ਹੈ ਨਾ ਉੱਥੇ। ਹਾਂਜੀ ਹਾਂਜੀ, ਫਰਕ ਪੈਂਦਾ, ਕਈ ਡੰਗਰ ਲਾ ਜਾਂਦੇ, ਕਈ ਨਹੀਂ ਲਾਉਂਦੇ।
ਠੀਕ ਆ ਠੀਕ ਆ, ਇਹ ਬੜਾ ਫਰਕ ਪੈਂਦਾ। ਠੀਕ ਆ ਠੀਕ ਆ।
ਹਜੇ ਵੀ ਛਿੱਗੀ ਮੂੰਹ, ਦੂਜਾ ਸੂਆ।
ਮੂੰਹੋਂ ਦੰਦੀ ਛਿੱਗੀ ਆ ਵੀ ਕੰਨੀਆਂ ਅਜੇ ਮਤਲਬ ਸੱਟੀਆਂ ਚੱਕੀਆਂ ਨਹੀਂ ਅਜੇ ਹਨਾ।
ਹਾਂਜੀ ਹਾਂਜੀ। ਪਹਿਲੇ ਸੂਏ ਕਹਿੰਦੇ ਸੋਲਾਂ ਕਿਲੋ ਦੁੱਧ ਦਿੱਤਾ ਇਹਨੇ।
ਠੀਕ ਆ, ਬਾਕੀ ਦੇਸੀ ਰਹੀ ਆ।
ਹਾਂਜੀ, ਹੁਣ ਆਪਾਂ ਅਠਾਰਾਂ ਕਿਲੋ ਚੋ ਕੇ ਲਿਆ, ਵੀਹ ਕਰੂਗੀ।
ਆ ਸੋ ਇਧਰੋਂ ਮੈਂ ਤੁਹਾਨੂੰ ਦੋਸਤੋ ਕਬੈਣੀ ਵਾਲੇ ਪਾਸਿਓਂ ਵਿਖਾਦਾ ਇੱਕ ਵਾਰੀ।
ਹਾਂਜੀ,
ਲੇਵੇ ਦੀ ਆ ਬੰਤਰ ਆ, ਬਾਕੀ ਥਣ ਮੇਰਾ ਭਰਾ ਵੇਖ ਸਕਦੇ ਜੇ, ਬੇਨਸ ਬੂਨਸ ਲੇਵੇ ਦੇ ਉੱਪਰ ਤੁਸੀਂ ਦੇਖੋ, ਠੀਕ ਆ ਜੀ। ਮੁੱਠੀ ਵਾਲਾ ਥਣ ਆ ਤੇ ਚੋਣਾਂ ਪੋਲੀ ਰੂਈ ਆ।
ਮੈਂ ਕਹਿੰਦਾ ਇੱਕ ਨੰਬਰ ਦੀ।
ਠੀਕ ਹੈ ਭਰਾ, ਸੋ ਚਵਾਈ ਚੰਗੀ ਆ, ਠੀਕ ਆ ਜੀ। ਪੰਦਰਾਂ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ।
ਮੇਰੇ ਮੇਰੇ ਖਿਆਲ ਨਾਲ ਗਾੜ ਹੀ ਤਿੰਨ ਕਿਲੋ ਹੋਊਗੀ ਇਹਦੀ।
ਠੀਕ ਆ ਜੀ, ਠੀਕ ਆ।
ਹਾਂਜੀ
ਤੇ ਮੂੰਹੋਂ ਦੰਦੀ ਦੋਸਤੋ ਛਿੱਗੀ ਆ, ਠੀਕ ਆ ਜੀ। ਦੂਜਾ ਸੂਆ ਝੋਟੀ ਤੁਹਾਨੂੰ ਦਿਖਾ ਰਹੇ ਆ, ਮਗਰ ਕੱਟੀ ਵੀ ਇਨ ਬਿਨ ਮਦਰ ਦੇ ਉੱਪਰ ਹੀ ਆ।
ਹਾਂਜੀ, ਬਹੁਤ ਚੰਗੀ ਟੀਕਾ ਸੀਮਨ ਭਰਾਇਆ ਉਹਨਾਂ ਨੇ ਜੀ।
ਆਹ ਵੇਖੋ ਜੀ, ਕੋਈ ਬਾਰਾਂ ਤੇਰਾਂ ਚੌਦਾਂ ਦਿਨਾਂ ਦੀ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਹਜੇ ਸਮਾਂ ਹੈ। ਮਗਰ ਕੱਟੀ ਵੀ ਚੰਗੀ ਆ, ਸੋਹਣੀ ਬੇਲ ਬੋਲ, ਸੋਹਣਾ ਪਿੱਠ ਪੂੜਾ ਕੱਟੀ ਦਾ। ਇਹਨੂੰ ਖੋਲਿਆ ਜੀ ਵੀਰ ਸੰਦੀਪ, ਇੱਕ ਵਾਰੀ ਤੋੜ ਕੇ ਦਿਖਾ ਦਈਏ। ਤੇ ਜੀਜੂ ਧਰ ਗਈ, ਠੀਕ ਆ ਜੀ। ਕੋਈ ਭਰਾ ਮੇਰਾ ਸਾਹਮਣਾ ਨਾ ਲੈ ਗਿਆ, ਸੇਵਾ ਚੰਗੀ ਰਹੀ ਕਿਸੇ ਭਰਾ ਦੀ ਤੇ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਤੋਂ ਬਾਰ-ਬਾਰ ਫੇਰ ਆ ਜਾਊਗੀ ਦੁੱਧ ਤੇ।
ਹਾਂਜੀ, ਜਿਹੜਾ ਵੀ ਇਹ ਝੋਟੀ ਲੈ ਗਿਆ ਵੇਚਦਾ ਹੀ ਨਹੀਂ,
ਹਾਂ ਸੋ ਠੀਕ ਆ ਜੀ।
ਨਾਮ ਤੇ ਖੜਨ ਵਾਲੀ ਝੋਟੀ ਆ, ਜਿਹੜਾ ਦੁੱਧ ਤੇ ਆ ਗਈ।
ਹਾਂ ਆਹ ਚੈੱਕ ਕਰੋ, ਠੀਕ ਆ ਜੀ। ਹੁਣ ਜਿਹੜਾ ਇਸ ਘਰੋਂ ਜਾਂ ਇਸ ਫਾਰਮ ਤੋਂ ਚਵਾ ਦੇਣਾ, ਠੀਕ ਆ ਜੀ, ਪੰਦਰਾਂ ਕਿਲੋ ਆ ਇਸ ਵਕਤ, ਠੀਕ ਆ। ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਆ ਬਰੀਕੀ ਦੇ ਵਿੱਚ ਜਾ ਕੇ, ਠੀਕ ਆ। ਕਈ ਵਾਰ ਪਸ਼ੂ ਉਸੇ ਘਰ ਦਾ ਜੰਮਿਆ ਪਲਿਆ ਹੋਵੇ, ਠੀਕ ਆ, ਜੰਪਲ ਹੋਵੇ ਤੇ ਅੱਗੇ ਵਪਾਰ ਲੈਣ ਦੇ ਵਿੱਚ ਆ ਕੇ ਨਵੇਂ ਮਾਲ ਦੇ ਵਿੱਚ ਕਈ ਵਾਰ ਪਸ਼ੂ ਜੀ ਨਹੀਂ ਧਰਦਾ ਹੈਗਾ, ਉਹਦੇ ਕਰਕੇ ਕਿਤੇ ਨਾ ਕਿਤੇ ਪਸ਼ੂ ਦੋ ਢਾਈ ਤਿੰਨ ਕਿਲੋ ਵੀਰਾਂ ਦਾ ਵੀ ਡਾਊਨ ਜ਼ਰੂਰ ਗਈ ਆ। ਆ ਜਾਊਗੀ ਦੁੱਧ ਤੇ, ਠੀਕ ਆ ਜੀ, ਜੇ ਪਸ਼ੂ ਧਰ ਗਿਆ। ਬਾਕੀ ਲੇਵੇ ਅਡਰ ਦੀ ਆਹ ਕੁਆਲਿਟੀ ਆ, ਨਖੇੜ ਚਾਰੇ ਥਣਾਂ ਦੇ ਵਿੱਚ ਚੰਗਾ, ਹਾਈਟ ਕੱਦ ਚੰਗਾ, ਠੀਕ ਆ ਜੀ। ਬੇਲ ਬੁਲ ਚੰਗੀ, ਸਪੈਸ਼ਲ ਸਿੰਗਲ ਹੱਡੀ, ਬਿਲਕੁਲ ਬਰੀਕ ਪਤਲਾ ਪਿੰਡਾ।
ਠੀਕ ਹੈ। ਇਹਦਾ ਮੁੱਲ ਸੰਦੀਪ ਵੀਰ ਕੀ ਕਰਦਾ ਪਿਆ, ਦੇਣੀ ਕਿੰਨੇ ਦੀ ਅੱਜ ਆਪਾਂ?
ਇਹਦਾ ਮੁੱਲ ਤੇ ਵੈਸੇ ਕੋਈ ਨਹੀਂ, ਭਾਵੇਂ ਦੋ ਕਰ ਲਈਏ ਢਾਈ ਕਰ ਲਈਏ, ਤੇ ਸਿਰਫ ਆਪਾਂ ਦਿਲ ਧਰਨ ਕਰਕੇ ਦੇ ਦੇਣੀ ਆ, ਕੋਈ ਨਹੀਂ ਇੱਕ ਸੱਤਰ ਕਰ ਦਈਏ।
ਹਾਂਜੀ, ਇੱਕ ਸੱਤਰ, ਇੱਕ ਸੱਤਰ ਪਝੱਤਰ ਦੇ ਚੱਕਰ 'ਚ ਨਾ ਪਈਏ, ਫਿਰ ਯੈਸ ਵਾਲਾ ਹੀ ਕੰਮ ਕਰ ਦਈਏ।
ਹਾਂਜੀ
ਹਾਂ ਨਾ ਹੀ ਚਲੋ ਕੋਈ ਭਰਾ ਸਾਂਭੇ ਸੂੰਭੇ ਜਾਂ ਅਠਾਰਾਂ ਚ ਵਾਵੇ ਕਰਮ ਵਾਲੀ, ਹੋ ਸਕਦਾ ਵੀ ਕਿਸੇ ਦੇ ਘਰੇ ਜਾ ਕੇ ਚੰਗੀ ਸੇਵਾ ਲਈ ਤੇ ਆਪਾਂ ਨੇ ਉੱਨੀ ਚ ਵਾਜੇ, ਪਰ ਹੁਣ ਜਿਹੜਾ ਆਪਾਂ ਪੰਦਰਾਂ ਕਿਲੋ ਬਣਾ ਦੇਣਾ ਇੱਥੋਂ, ਉਹ ਹਿਸਾਬ ਕਿਤਾਬ ਤੇ ਆਪਾਂ ਪੈਸੇ ਲੈ ਲਈਏ।
ਹਾਂਜੀ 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 ਉਹੀ ਨਾ। ਹਾਂਜੀ, ਫਿਰ ਵੀਰ ਜੀ ਦਾ ਇਦਾਂ ਕਰੀਏ, ਫੋਨ ਤੇ ਕਨੈਕਟ ਕਰ ਦਾਂਗੇ, ਜਿੰਨਾ ਹੋਊ ਮਾਨਤਾਨ ਕਰ ਦਾਂਗੇ।
ਠੀਕ ਆ ਜੀ।
ਹਾਂਜੀ
ਬਲਕਿ ਨਾ ਤਾਂ ਇੱਕ ਸੱਤਰ ਤੇ ਨਾ ਹੀ ਪਝੱਤਰ ਤੇ ਨਾ ਹੀ ਪੈਂਹਠ ਹੋਵੇ, ਬਾਕੀ ਕਰਦੇ ਆ ਜੀ ਜਿੱਥੇ ਵੀ ਹੁੰਦਾ।
ਹਾਂਜੀ, ਨਾ ਉਹ ਹਾਂ ਨਾ ਪੈਂਹਠ ਹੀ ਹੋਊਗਾ।
ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਜਿਹੜਾ ਲੈ ਜਾਊਗਾ ਨਾ, ਇੱਕ ਤੋਹਫਾ ਸੋਹਣਾ ਹੀ ਹੈ ਮੈਂ ਕਹਿੰਦਾ, ਭਾਵੇਂ ਜੋੜਾ ਕੋਈ ਲੈ ਜੇ, ਮੈਂ ਕਹਿੰਦਾ ਨਜ਼ਾਰੇ ਵੱਜ ਜਾਣਗੇ ਉਹਨੂੰ।
ਸੋ ਠੀਕ ਆ ਭਰਾ। ਲਓ ਵੀ ਮੱਝਾਂ ਚੰਗੀਆਂ ਨੇ, ਚਲੋ ਵੱਖਰੇ ਤੌਰ ਤੇ ਵੀ ਆਪਣੇ ਬੜੇ ਭੈਣ ਭਰਾ ਵੱਖਰੇ ਤੌਰ ਤੇ ਨਿੱਜੀ ਤੌਰ ਤੇ ਵੀ ਫੋਨ ਕਰਦੇ ਰਹਿੰਦੇ ਆ ਵੀ ਵੀਰੇ ਮੱਝਾਂ ਜਦੋਂ ਚੰਗੀਆਂ ਨਿਕਲਿਓ ਜਰੂਰ ਦੱਸਿਓ। ਕੋਈ ਇਹ ਭਰਾ ਨੇ ਜੋੜੀ ਪਾਉਣੀ ਹੈ, ਸਿੰਗਲ ਸੌਦਾ ਕਰਨਾ ਤੇ ਮੇਰੇ ਵੀਰ ਤੁਸੀਂ ਵੰਡ ਲਾ ਸਕਦੇ ਜੀ ਆਪਣੀ। ਠੀਕ ਆ ਜੀ। ਜੋੜੀ ਵੀ ਲੈ ਜਾਂਦੇ ਹੋ ਜਿੰਨੇ ਮਾਲ ਦੇ ਵਿੱਚੋਂ ਜਿੰਨੇ ਜਿੰਨੇ ਰੇਟ ਹੋਣਗੇ ਖੁੱਲਾ ਮਾਨਤਾਨ ਕੀਤਾ ਜਾਊਗਾ, ਢਿੱਲ ਵੱਟ ਨਹੀਂ ਹੋਊਗੀ।
ਜਿਹਨੇ ਵੀਰ ਨੇ ਚਾਰ ਡੰਗਰ ਰੱਖਣੇ ਨਾ, ਦੋ ਹੀ ਰੱਖ ਲੈਣਾ, ਮੈਂ ਕਹਿੰਦਾ ਤਾਂ ਵੀ ਸਪੀਡ ਜ਼ਿਆਦਾ ਹੋਊ ਦੁੱਧ ਦੀ ਇਹਨਾਂ ਦੀ।
ਆਹ ਹਾਂ ਮੱਝ ਨਹੀਂ, ਦੁੱਧ ਵਾਲੀਆਂ ਮੱਝਾਂ ਨੇ ਹਨਾ, ਦੁੱਧ ਵਾਲਾ ਮੱਝਾਂ ਜ਼ਿਆਦਾ ਨਹੀਂ ਤੇ ਚਲੋ ਕੋਈ ਸੋਲਾਂ ਸਤਾਰਾਂ ਸਤਾਰਾਂ ਕਿਲੋ ਇਹ ਤੇ ਬਾਕੀ ਪੰਦਰਾਂ ਸੋਲਾਂ ਕਿਲੋ ਇਹਨੇ ਕਰਮ ਵਾਲੀ ਨੇ ਚਵਾਈ ਜਾਣਾ ਤੇ ਦੁੱਧ ਕੋ ਤੀਹ ਬੱਤੀ ਬੱਤੀ ਲੀਟਰ ਪਾਈ ਜਾਣਾ ਕਿਸੇ ਨੇ।
ਹਾਂਜੀ, ਦੁੱਧ ਵਾਲੀਆਂ ਮਈਆਂ ਜੀ। ਹਾਂਜੀ, ਆਹ ਤੇ ਮੈਂ ਤੁਹਾਨੂੰ ਕਹਿੰਦਾ ਕਿ ਫੁੱਲ ਗ੍ਰੇਡ ਅਠਾਰਾਂ ਉੱਨੀ ਵੀਹ ਵੀ ਕਰ ਸਕਦੀ ਆ, ਚਲੋ ਆਪਾਂ ਗਾਰੰਟੀ ਹੁਣ ਪੰਦਰਾਂ ਦੀ ਦੇਣੀ ਆ।
ਸਹੀ ਹੈ ਜੀ।
ਹਾਂਜੀ, ਤੇ ਦੁੱਧ ਇਹ ਦਊਗੀ ਉੱਨੀ ਵੀਹ ਕਿਲੋ ਵੀ ਕਰੂਗੀ ਜਦੋਂ ਐ ਦਿਲ ਧਰ ਗਈ।
ਠੀਕ ਹੈ ਭਰਾ, ਠੀਕ ਆ।
ਹਜੇ ਤੁਸੀਂ ਲਾ ਲਓ ਕਿ ਇੰਨਾ ਖੁੱਲ ਕੇ ਨਹੀਂ ਖਾਣ ਦੀ, ਫਿਰ ਵੀ ਦੁੱਧ ਪੰਦਰਾਂ ਕਿਲੋ ਹਾਜ਼ਰ ਆ।
ਹਾਂ ਹਾਂ ਬਿਲਕੁਲ। ਸੋ ਵੱਡੀ ਮੱਝ ਆ, ਠੀਕ ਆ ਜੀ, ਵੱਡੀ ਝੋਟੀ ਆ, ਦੋਵੇਂ ਵੱਡੀਆਂ ਝੋਟੀਆਂ ਦਿਖਾਈਆਂ ਨੇ ਇੱਧਰਲੇ ਪਾਸਿਓਂ ਤੁਹਾਨੂੰ।
ਹਾਂਜੀ, ਇਹ ਚੱਕਰ।
ਮਗਰ ਕੱਟੀ ਆ, ਬੂਰੀ ਮਗਰ ਮੇਲ ਕਾਫ ਆ। ਇੱਧਰ ਅੱਗੇ ਨੈਕਸਟ ਆ ਜਾਈਏ ਤੇ ਵੀਰ ਸੰਦੀਪ ਅੰਦਰਲੇ ਪਾਸੇ ਆਪਣੇ ਕੋਲ ਜਿਹੜੀਆਂ ਆਹ ਝੋਟੀਆਂ ਆ ਜਾਂਦੀਆਂ, ਇੱਕ ਇਹ ਮੱਝ ਆਪਣੇ ਕੋਲ ਬੂਰੀ ਵੱਜੀ ਅੰਦਰ, ਇਹ ਵੀ ਤਾਜ਼ੀ ਹੈ, ਬੋਲੇ ਚ ਕੱਚੇ ਦੁੱਧ ਤੇ ਆ।
ਹਾਂਜੀ ਹਾਂਜੀ, ਬੂਰੀ ਝੋਟੀ। ਹਾਂਜੀ, ਦਸ ਗਿਆਰਾਂ ਕਿਲੋ ਹੋਊਗਾ ਇਹਦੇ ਥੱਲੇ ਬੋਲਾ ਹੀ।
ਲਓ ਜੀ ਦਸ ਗਿਆਰਾਂ ਕਿਲੋ ਬੋਲੇ ਮੰਨਿਓ। ਠੀਕ ਆ ਜੀ।
ਹਾਂਜੀ, ਚਵਾਂ ਪੰਜਾਂ ਦਿਨਾਂ ਦੀ ਸੂਈ ਸਾਰੀ ਹੈ ਜੀ।
ਸੂਆ ਹੈਗਾ ਤੀਜਾ ਕਿਹਦਾ ਵੀ?
ਹਾਂਜੀ, ਤੀਜਾ ਕੁ ਲਾ ਲਗੇ ਕੋਈ।
ਠੀਕ ਆ ਜੀ।
ਹਾਂਜੀ, ਤੀਜਾ ਕੀ ਹੋਊਗਾ ਝੋਟੀ ਦਾ।
ਮਗਰ ਕੱਟਾ ਇਹਦੇ ਹਨਾ, ਤੇ ਬੋਲਾ ਕਿੰਨਾ ਦੱਸਿਆ ਜੀ?
ਹਾਂਜੀ, ਮਗਰ ਕੱਟਾ ਜੀ। ਇਹ ਥੱਲੇ ਹੋਊਗਾ ਦਸ ਗਿਆਰਾਂ ਕਿਲੋ ਹਾਜ਼ਰ, ਚਵਾਈ ਇੱਕ ਨੰਬਰ ਦੀ, ਗਾੜ ਪਛਾੜ ਇੱਕੋ ਜੀ।
ਦਸ ਗਿਆਰਾਂ ਕਿਲੋ। ਬਾਕੀ ਥਣ ਨਾ ਵੱਧ ਨਾ ਘਾਟਾ, ਮੁੱਠੀ ਮੁੱਠੀ ਦਾ ਥਣ ਲੱਗਾ ਹਨਾ।
ਹਾਂ, ਮੈਂ ਕਹਿੰਦਾ ਬਹੁਤ ਜ਼ਿਆਦੀ ਵੇਖੋ ਐ ਕਰਮ ਵਾਲੀ ਲੇਵਾ ਲਈ ਫਿਰਦੀ,
ਇੱਧਰ ਵੇਖੋ ਜੀ, ਬਾਕੀ ਤੂੰ ਤੇ ਨਿਸ਼ਾਨ ਚੌਂ ਪੈਰਾਂ ਤੇ, ਮੂੰਹ ਮੱਥਾ ਮੇਰਾ ਵੀਰ ਚੈੱਕ ਕਰੋਗੇ ਤੇ ਮੱਥਾ ਬੱਲਾ ਬੱਗੀ ਮੁਸ਼ਨਾਸ ਤੇ ਚਾਰੇ ਥਣ ਵਿਰਲ ਵੰਡ ਦੇ ਵਿੱਚ ਵੀ ਸਪੈਸ਼ਲ ਆ। ਥੋੜਾ ਲਾਗਿਓ ਤੁਹਾਨੂੰ ਵਿਖਾਈਏ। ਆਹ ਦੇਖੋ ਜੀ, ਆਹ ਕੋਈ ਗੱਲ ਨਹੀਂ, ਥੋੜਾ ਵੰਡ ਵਿਰਲ ਵੀ ਵੇਖੋ ਦੋਸਤੋ, ਪੀੜੀ ਤੇ ਪਾਵੇ ਆ।
ਥੋੜੀ ਡਰਦੀ ਹੈ। ਹਾਂਜੀ ਹਾਂਜੀ, ਬਹੁਤ।
ਠੀਕ ਆ ਜੀ। ਨਖੇੜ ਨਖੂੜ ਚੈੱਕ ਕਰੋ। ਆਹ ਦੇਖੋ ਬਹੁਤ ਸਵਾਦੀ ਥਣ ਲੱਗਾ, ਗੈਪ ਗੂਪ ਚੰਗਾ। ਠੀਕ ਆ ਜੀ। ਕਿ ਨੌ ਦਸ ਦਸ ਕਿਲੋ ਵੀਰਾਂ ਦਾ ਵੀ ਹੁਣ ਸਟਾਰਟਿੰਗ ਜਿਹੜੀ ਬੋਲਾ ਮੰਨ ਲਿਓ, ਕੱਚਾ ਦੁੱਧ ਮੰਨ ਲਿਓ, ਕੋਈ ਤੀਜਾ ਚੌਥਾ ਚੌਥਾ ਦਿਨ ਆ ਅੱਜ ਸੂਈ ਨੂੰ। ਤੇ ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਕਰਮ ਵਾਲੀ ਹੈ ਜਿੰਨੀ ਵੀ ਆ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਗੋਲਡਨ ਕੰਬਲੀ। ਬਾਕੀ ਬੂਰੀ ਦੇ ਵਿੱਚ ਜਿਹੜੇ ਭਰਾ ਸ਼ੌਂਕ ਰੱਖਦੇ ਆ, ਤੁਸੀਂ ਪਹਿਲ ਕਦਮੀ ਕਰਿਓ। ਠੀਕ ਆ। ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਨੇ ਆ। ਥੋੜਾ ਜਿਹਾ ਝੋਟੀ ਇਹ ਮੱਝ ਡਰਦੀ ਜ਼ਰੂਰ ਆ। ਠੀਕ ਆ ਜੀ, ਉੱਪਰੇ ਬੰਦੇ ਦਾ ਕਹਿ ਲਓ, ਪਰ ਆਪਾਂ ਵਿਖਾਉਣ ਦੀ ਕੋਸ਼ਿਸ਼ ਜਿੰਨੀ ਵੀ ਆ ਕਰਾਂਗੇ ਤੁਹਾਨੂੰ।
ਹਾਂਜੀ ਹਾਂਜੀ
ਆਹ ਦੇਖੋ,
ਲੇਵਾ ਤੇ ਕਰਮਾਂ ਵਾਲੀ ਗਾਵਾਂ ਵਾਂਗੂ ਲਈ ਫਿਰਦੀ ਆ ਤੇ।
ਹਾਂ, ਆਹ ਦੇਖੋ, ਠੀਕ ਆ ਜੀ। ਸੋ ਕੰਪੈਕਟ ਜਿਹਾ ਅਡਰ ਆ, ਠੀਕ ਆ ਜੀ। ਨਿੱਗਰ ਲੇਵੇ ਦੀ ਆ ਕਰਮਾਂ ਵਾਲੀ, ਨਿਸ਼ਾਨੀਆਂ ਨਿਸ਼ੂਨੀਆਂ ਚੰਗੀਆਂ ਨੇ। ਕੱਲ ਨੂੰ ਚਲੋ ਕਿਸੇ ਭਰਾ ਦਾ ਸ਼ੌਂਕ ਹੁੰਦਾ ਵੀ ਬੂਰੀ ਨੀਲੀ ਦੇ ਵਿੱਚ ਕੱਲ ਨੂੰ ਕੋਈ ਬੱਚੇ ਬੁੱਚੇ ਚੰਗੇ ਲੈ ਲਾਂਗੇ ਤੇ ਬੱਚੇ ਵੀ ਕਰਮਾਂ ਵਾਲੀ ਚੰਗੇ ਪਾ ਦੂਗੀ। ਆਹ ਦੇਖੋ, ਠੀਕ ਹੈ ਜੀ। ਸੋ ਬੈਕ ਸਾਈਡ ਤੋਂ ਹੈ ਪੱਧਰੀ ਪੁੱਧਰੀ ਪੂਰੀ ਆ, ਠੀਕ ਆ ਜੀ। ਬਾਕੀ ਧਾਰਾ ਧੂਰਾਂ ਦੇ ਵੀ ਚਲੋ ਇੱਥੋਂ ਮੈਨੂੰ ਲੱਗਦਾ ਸੰਦੀਪ ਜੱਜਮੈਂਟ ਹੋਈ ਜਾਂਦੀ ਸਾਰੇ ਭੈਣ ਭਰਾਵਾਂ ਨੂੰ ਵੀ ਬਰਾਬਰ ਹੀ ਧਾਰਾਂ ਹੋਣਗੀਆਂ ਚੋਣ ਚਾਣ।
ਹਾਂਜੀ ਹਾਂਜੀ, ਬਰਾਬਰ ਬਰਾਬਰ ਜੀ।
ਠੀਕ ਆ ਭਰਾ, ਇਹ ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਮੈਂਹ ਦੀ?
ਇਹਦਾ ਮੁੱਲ ਜਾਇਜ਼ ਹੀ ਹੈ ਜੀ।
ਹਾਂਜੀ,
ਇਹਦਾ ਮੁੱਲ ਆਪਾਂ ਕਰ ਦਈਏ ਬਾਨਵੇਂ।
ਬਾਨਵੇਂ ਹਜ਼ਾਰ।
ਹਾਂਜੀ,
ਹਾਂ, ਯੈਸ ਨੋ ਵਾਲੀ ਗੱਲ ਕੀ ਰਹੂਗੀ? ਹਾਂ ਨਾ
ਨੱਬੇ ਚ ਛੋਟ ਕਰ ਦਾਂਗੇ।
ਨੱਬੇ ਚੋਂ।
ਹਾਂਜੀ
ਲਓ ਜੀ, ਫਾਈਨਲ ਵੀਰਾਂ ਦਾ ਵੀ ਨੱਬੇ ਹਜ਼ਾਰ ਦੇ ਵਿੱਚੋਂ ਛੋਟ ਕਰ ਦਿਆਂਗੇ, ਠੀਕ ਆ। ਤੁਹਾਨੂੰ ਅੱਗੇ ਨੈਕਸਟ ਵਿਖਾਉਣੇ ਆ ਝੋਟੀ, ਇਹ ਵੀ ਬਹੁਤ ਖੂਬਸੂਰਤ ਆ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਲਓ, ਸਿੰਗ ਬਿਲਕੁਲ ਛੋਟਾ ਤੇ ਇਹ ਪਲੂਣ ਪਹਿਲਾ ਸੂਆ ਵੀਰ,
ਹਾਂਜੀ, ਪਹਿਲਾ ਸੂਆ, ਦੋਂਦੀ ਮੂੰਹ।
ਮੂੰਹੋਂ ਦੋ ਦੰਦ ਦਾ ਭਰਾ।
ਹਾਂਜੀ, ਦੋ ਦੰਦ।
ਠੀਕ ਆ ਜੀ। ਇਹ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਦਸ ਕੁ ਦਿਨ।
ਲਓ ਜੀ, ਦਸ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਦੋ ਦੰਦ ਕੱਟੀ ਵਿਖਾ ਰਹੇ ਆ ਭਰਾਵਾਂ ਨੂੰ, ਮਗਰ ਇਹਦੇ ਮੇਲ ਕਾਫ, ਮਗਰ ਕਟਾ ਆ ਗਿਆ।
ਹਾਂਜੀ,
ਕਰੋ ਚੈੱਕ, ਠੀਕ ਆ ਜੀ। ਆਹ ਦੇਖੋ, ਆ ਮਾੜਾ ਸੰਦੀਪ ਹਿਲਾਇਓ ਇਹਨੂੰ। ਆਹ ਦੇਖੋ, ਆਹ ਦੇਖੋ, ਠੀਕ ਆ। ਬਾਕੀ ਪਹਿਲਣ ਝੋਟੀ ਆ, ਥਣ ਥੁਣ ਬੜਾ ਸਵਾਦੀ ਲੱਗਾ, ਠੀਕ ਆ ਜੀ।
ਬਹੁਤ ਚਵਾਈ ਬਹੁਤ ਜ਼ਿਆਦਾ ਚੰਗੀ ਲੱਗੀ ਹੈ ਜੀ।
ਹਾਂ, ਥਣ ਥੁਣ ਬੜਾ ਸਵਾਦੀ ਆ, ਫੇਸ ਕੁਆਲਿਟੀ ਬਿਲਕੁਲ ਓਰੀਜਨਲ ਸਿੰਗ ਆ, ਕੜਿਆਂ ਵਾਲਾ, ਠੀਕ ਆ ਜੀ।
ਹਾਂਜੀ
ਆਹ ਵੇਖੋ ਜੀ, ਤੇ ਪਿਓਰ ਹੈ ਦੋ ਦੰਦ ਹੀ ਹਨਾ, ਠੀਕ ਆ।
ਹਾਂਜੀ, ਦੋਂਦੀ।
ਇਹਨੂੰ ਮਤਲਬ ਕਿ ਦਿਨ ਦੱਸਿਆ ਪੰਜ ਛੇ ਦਿਨ ਹਫ਼ਤੇ ਦੇ ਵਿੱਚ ਵਿੱਚ ਹੀ।
ਹਾਂਜੀ ਹਾਂਜੀ, ਦਸਾਂ ਦਿਨਾਂ ਦੇ ਅੰਦਰ ਅੰਦਰ ਹੀ ਆ।
ਤੇ ਦੁੱਧ ਵੀ ਦੱਸਿਆ ਨੌ ਦਸ ਦਸ ਕਿਲੋ ਦੱਸਿਆ ਨਾ।
ਇਹਦੇ ਥੱਲੇ ਦੁੱਧ ਹੋਊ ਗਿਆਰਾਂ ਕਿਲੋ, ਦਹੋਂ ਬਾਹਰ ਹੀ ਹੋਊ।
ਅੱਛਾ ਜੀ, ਦਸੋਂ ਬਾਹਰ ਹੀ ਆ।
ਹਾਂਜੀ ਹਾਂਜੀ, ਦਹੋਂ ਬਾਹਰ ਹੀ।
ਲਓ ਜੀ, ਦਸ ਕਿਲੋ ਤੋਂ ਬਾਹਰ-ਬਾਹਰ ਦੁੱਧ ਆ ਕਰਮ ਵਾਲੀ ਥੱਲੇ, ਠੀਕ ਆ ਜੀ। ਪਹਿਲਣ ਕੱਟੀ ਤੁਹਾਨੂੰ ਦਿਖਾ ਰਿਹਾ, ਦਸ ਕਿਲੋ ਤੋਂ ਬਾਹਰ-ਬਾਹਰ, ਗਿਆਰਾਂ ਕਿਲੋ ਮੰਨਿਓ, ਠੀਕ ਆ ਜੀ, ਗਿਆਰਾਂ ਕਿਲੋ।
ਬਹੁਤ ਚੰਗੀ। ਹਾਂਜੀ, ਬਹੁਤ ਜ਼ਿਆਦਾ ਚੰਗੀ ਕੱਟੀ ਨਿਕਲੀ ਹੈ।
ਹਾਂ, ਬਾਕੀ ਬੱਚੇ ਬੁੱਚੇ ਤੇ ਪੂਰੀ ਸਹਿਮਤ ਰਹੀ ਆ।
ਮੈਂ ਕਹਿੰਦਾ ਗੱਲ ਬੱਚੇ ਦਾ ਫੁੱਲ ਕਰਦੀ ਹੈ, ਵੇਖਿਓ ਤੁਹਾਡੇ ਸਾਹਮਣੇ।
ਠੀਕ ਹੈ ਭਰਾ। ਲਓ ਜੀ, ਇਹ ਪੁੱਛਣਾ ਵੀ ਜ਼ਰੂਰੀ ਆ ਕਿਉਂਕਿ ਪਹਿਲਣ ਕੱਟੀ ਝੋਟੀ ਆ, ਕਈ ਵਾਰ ਕਿਸੇ ਭਰਾ ਦੇ ਮਨ ਦੇ ਵਿੱਚ ਡਾਊਟ ਨਾ ਹੋਣ ਵੀ ਪਹਿਲਣ ਕੱਟੀ ਸੂਈ ਆ, ਕੋਈ ਬੱਚੇ ਤੇ ਹੋ ਸਕਦਾ ਵੀ ਸਹਿਮਤ ਨਾ ਹੋਵੇ, ਬੱਚੇ ਤੇ ਸਹਿਮਤ ਆ। ਬਾਕੀ ਬੱਚੇ ਤੇ ਮਿਲਦੀ ਆ ਦੋਵੇਂ ਟਾਈਮ, ਜਿਹੜੀ ਗੱਲਬਾਤ ਕਹੀ ਜਾਊਗੀ, ਠੀਕ ਆ ਜੀ, ਉਹ ਪ੍ਰੋਪਰ ਇੱਥੇ ਨਿਕਲੂਗੀ। ਸਿੰਗ ਸੁੰਗ ਬਹੁਤ ਬਹੁਤ ਸੋਹਣਾ ਬਣਤਰ ਦੇ ਵਿੱਚ, ਥਣ ਤਕਰੀਬਨ ਹੱਥੀ ਮੁੱਠੀ ਵਾਲਾ, ਚੋਣ ਚਾਣ ਦੀ ਕੱਟੀ ਚੰਗੀ ਆ। ਬਾਕੀ ਲਵੀ ਕੱਟੀ ਆ, ਤਕਰੀਬਨ ਤੁਹਾਨੂੰ ਦੰਦੀ ਨੋਟ ਕਰਾ ਦਿੱਤਾ, ਠੀਕ ਆ। ਆ ਆ ਦੇਖੋ, ਠੀਕ ਆ, ਹਾਂ ਮੋੜ ਲਓ ਵੀਰ ਸੰਦੀਪ, ਲੈ ਚਲੋ ਜੀ। ਲਓ ਜੀ, ਪਹਿਲੇ ਸੂਬੇ ਕੱਟੀ ਜਿਹੜੇ ਮੇਰੇ ਭਰਾ ਡਿਮਾਂਡ ਉਹ ਕਰਦੇ ਰਹਿੰਦੇ ਆ ਵੀ ਜਿਹੜੇ ਪਹਿਲੇ ਸੂਬੇ ਕੱਟੀ ਝੋਟੀ ਖਰੀਦਣੀ ਆ, ਚਲੋ ਕੋਈ ਚਾਰ ਪੰਜ ਪੰਜ ਸੂਬੇ ਕਰਮ ਵਾਲੀ ਦੁੱਧ ਪਿਆਉਣ ਵਾਲੀ ਆ, ਠੀਕ ਆ ਜੀ। ਨਵਾਂ ਅੰਗ ਨਵਾਂ ਹੀ ਆ, ਚਲੋ ਕੋਈ ਵਾਰ ਅਣਜਾਣ ਭਰਾ ਵੀ ਹੱਥ ਪਾ ਲੈਂਦਾ ਤਾਂ ਪਹਿਲੇ ਨੇ ਕੱਟੀ ਆ, ਬੱਚੇ ਦੇ ਸਹਿਮਤ ਹੋਵੇ ਤੇ ਜ਼ਰੂਰ ਪਸ਼ੂ ਟਿਕਾਉਣਾ ਚਾਹੀਦਾ ਆਪਣੇ ਘਰੇ, ਆਪਣੇ ਫਾਰਮ ਤੇ, ਠੀਕ ਆ। ਬਾਕੀ ਥਣ ਥੁਣ ਬਹੁਤ ਸੋਹਣਾ ਵੇਖੋ,
ਬਹੁਤ ਜ਼ਿਆਦਾ ਚੰਗੀ ਝੋਟੀ ਆ, ਨਿੱਗਰ ਲੇਵੇ ਦੀ।
ਆਹ ਵੇਖੋ ਜੀ, ਬਹੁਤ ਸੋਹਣਾ ਲੇਵਾ, ਠੀਕ ਆ ਜੀ, ਟਿਕਾਣੇ ਤੇ ਲੇਵਾ ਪੂਰਾ ਨਿੱਗਰ। ਲੈ ਵੀ ਵੀਰ ਸੰਦੀਪ, ਕੀ ਡਿਮਾਂਡ ਕੀ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ ਤੇ ਭਾਵੇਂ ਇੱਕ ਪੰਜੀ ਵੀਹ ਵੀ ਕਰ ਲਈਏ, ਪਰ ਦੇਣੀ ਇਹ ਵੀ ਜਾਇਜ਼ ਹੀ ਆ।
ਹਾਂ ਹਾਂਜੀ,
ਇੱਕ ਦਸ ਦੀ ਦੇ ਦਈਏ ਜੀ,
ਇੱਕ ਦਸ ਦੀ ਦੇ ਦਿਓ, ਇੱਕ ਦਸ ਦੀ ਦੇ ਦਿਓ, ਪਰ ਹੋਰ ਕਸਰ ਨਿਕਲਦੀ ਕਸਰ ਕੱਢ ਕੇ ਦੇ ਦਈਏ, ਹੋਰ ਕੀ ਹੋਊਗਾ।
ਇੱਕ ਪੰਜ ਦੀ ਦੇ ਦਈਏ, ਤੇ ਬਾਕੀ ਫੋਨ ਕਰੇ ਕੋਈ ਕਰਾਂਗੇ ਮਾਨ ਤਾਂ ਜਿੰਨਾ ਹੋਊਗਾ।
ਇੱਕ ਪੰਜ ਦੀ, ਠੀਕ ਆ ਜੀ।
ਹਾਂਜੀ,
ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ ਵੀਰਾਂ ਦਾ ਫਾਈਨਲ ਦੇ ਦਿਆਂਗੇ। ਬਾਕੀ ਸਾਰੇ ਪਾਸਿਓਂ ਮੇਰਾ ਭਰਾ ਤਸੱਲੀ ਨਾਲ ਵੇਖ ਲਓ, ਅਰਲੀਆਂ ਵਰਗੇ ਥਣ ਆ, ਠੀਕ ਆ ਜੀ।
ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ।
ਸੋ ਆਹ ਵੇਖੋ ਲੇਵਾ, ਸੋ ਚੰਗੇ ਭਾਗ ਲੱਗੇ ਆ। ਬਾਕੀ ਗਿਆਰਾਂ ਕਿਲੋ ਦੁੱਧ, ਚਲੋ ਪਹਿਲਾਂ ਕੱਟੀਆਂ ਕਿਹਨਾਂ ਛੇ ਸੱਤ ਸੱਤ ਕਿਲੋ ਦੁੱਧ ਹੀ ਚਵਾਉਂਦੀਆਂ, ਤੇ ਗਿਆਰਾਂ ਕਿਲੋ ਦੁੱਧ ਆ।
ਹਾਂਜੀ ਹਾਂਜੀ, ਨਹੀਂ ਕਈ ਕਰਦੀਆਂ, ਹਾਂਜੀ ਕਰਦੀਆਂ ਨਹੀਂ ਕਈ।
ਬਾਕੀ ਸੇਵਾ ਮੇਨਟੇਨ ਰੱਖਿਓ ਮੇਰਾ ਭਰਾ ਬਣਾ ਕੇ, ਇੰਨਾ ਦੁੱਧ ਵੀ ਤੁਸੀਂ ਚੋਈ ਗਏ, ਪਹਿਲਾਂ ਥੱਲੇ ਉਹਦਾ ਦੁੱਧ ਬਹੁਤ ਸੋਹਣਾ ਹੈ, ਗਿਆਰਾਂ ਕਿਲੋ, ਠੀਕ ਆ।
ਇਹ ਨਹੀਂ ਕਿ ਟਾਂਗ ਲਈ, ਨੀਵੀਂ ਲੱਤ ਦੀ ਬਹੁਤ ਚੰਗੀ ਵੇਖੋ।
ਹਾਂ ਚੰਗੀ ਆ ਕੱਟੀ ਵੀਰ, ਜਿੰਨੀ ਵੀ ਆ ਸਫਾਈਆਂ ਦੇ ਵਿੱਚ ਆ।
ਹਾਂਜੀ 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 ਹਾਂਜੀ,
ਇਸ ਤੋਂ ਬਾਅਦ ਆਪਣੇ ਕੋਲ ਵੀਰ ਸੰਦੀਪ ਇੱਧਰਲੇ ਪਾਸੇ ਇੱਕ ਜਿਹੜੀ ਆਹ ਝੋਟੀ ਕਿਵੇਂ ਆ?
ਇਹ ਵੀ ਝੋਟੀ ਪਹਿਲਾਂ ਹੀ ਸੂਆ ਜੇ।
ਪਹਿਲਣ, ਠੀਕ ਆ, ਪੰਜਾਂ ਤੋਂ ਛੇਆਂ ਦਿਨਾਂ ਦੀ, ਮਗਰ ਕੱਟਾ ਮੇਲ ਆ ਨੀਲੀ ਦਾ ਹਨਾ।
ਹਾਂਜੀ, ਤੇ ਪੰਜਾਂ ਛੇਆਂ ਦਿਨਾਂ ਦੀ ਸੂਈ ਹੋਊਗੀ। ਹਾਂਜੀ ਹਾਂਜੀ, ਨੀਲੀ ਦਾ ਕੱਟਾ ਜੇ।
ਲਓ ਜੀ, ਮਗਰ ਨੀਲੀ ਦਾ ਕੱਟਾ ਤੇ ਪੰਜਾਂ ਛੇਆਂ ਦਿਨਾਂ ਦੀ ਸੂਈ ਆ।
ਹਾਂਜੀ, ਕੱਦ ਵੇਖੋ ਕਿੱਡਾ ਫੁੱਲ ਵੱਡਾ।
ਹਾਂ, ਸੋ ਨੀਲੀ ਅੰਗ ਪੱਖ ਦੇ ਵਿੱਚ ਹੀ ਇਹ ਝੋਟੀ ਆ ਜਾਂਦੀ ਆ, ਮਾਰਕਿੰਗ ਨਿਸ਼ਾਨੀਆਂ ਪ੍ਰੋਪਰ ਆ। ਬਾਕੀ ਹਾਈਟ ਕੱਦ ਮੇਰੇ ਵੀਰ ਤੁਸੀਂ ਮਾਰੋ ਨੀਗਾ, ਜਿਹੜੀ ਚੀਜ਼ ਪੂਰੀ ਵੱਡੀ ਕਹੀ ਜਾਊਗੀ ਉਹ ਵੱਡੀ ਨਿਕਲੂਗੀ ਇੱਥੇ ਆਣ ਕੇ। ਚੰਗੀ ਵੇਲ ਬੂਲ ਚੰਗੀ ਸਪੈਸ਼ਲ ਆ। ਤੇ ਪੰਜਾਂ ਛੇਆਂ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਕਿੰਨਾ ਹੈ ਇਸ ਵਕਤ?
ਇਹਦੇ ਥੱਲੇ ਦੁੱਧ ਹੋਊਗਾ ਦਸ ਕਿਲੋ ਹਾਜ਼ਰ, ਨੌ ਦਸ ਕਿਲੋ।
ਦਸ ਕਿਲੋ, ਦਸ ਕਿਲੋ ਆ।
ਹਾਂ, ਬੋਲਾ ਹੀ ਲਾ ਲਓ ਤੁਸੀਂ ਅਜੇ, ਬਾਕੀ ਦੁੱਧ ਕਰ ਜੂਗੀ ਬਾਰਾਂ ਤੇਰਾਂ ਕਿਲੋ ਝੋਟੀ।
ਠੀਕ ਆ, ਠੀਕ ਆ, ਠੀਕ ਆ ਜੀ।
ਠੰਡੀ ਠੁੰਡੀ ਚੰਗੀ ਹੈ,
ਹਾਂ ਲਓ ਜੀ,
ਚਵਾਈ ਇੱਕ ਨੰਬਰ ਦੀ, ਗਾੜ ਵੀ ਬਹੁਤ ਜ਼ਿਆਦਾ ਚੰਗੀ ਨਿਕਲੀ ਹੈ।
ਠੀਕ ਆ, ਲਓ ਜੀ,
ਆਹ ਵੇਖ ਲਓ ਤੁਸੀਂ ਹੁਣ ਵੀ ਵੀਡੀਓ ਤੇ ਆਹ ਵੇਖਿਓ ਮਾਰਿਆ ਗਾੜ ਕਿੱਦਾਂ ਵੇਖੋ, ਪਟਾਕੇ ਪਾਈ ਫਿਰਦੀ ਗਾੜ ਹੀ, ਗਾੜ ਪਛਾੜ ਦੀ ਇੱਕੋ ਜਿਹੀ ਨਿਕਲੀ ਹੈ।
ਹਾਂ ਹਾਂ ਲਓ ਜੀ, ਇੱਥੋਂ ਕਰਾਈਏ, ਠੀਕ ਆ, ਇੱਥੋਂ ਚੈੱਕ ਕਰਾਉਣੇ ਤੁਹਾਨੂੰ। ਸਪੇਸ ਗੈਪ ਚਾਰੇ ਥਣਾਂ ਦੇ ਵਿੱਚ ਚੰਗਾ, ਬਹੁਤ ਸੋਹਣੀ ਆ, ਲੇਵੇ ਲੂਵੇ ਦੀ ਬਣਤਰ ਚੰਗੀ, ਅਰਲੀਆਂ ਵਰਗੇ ਥਣ ਆ, ਮਗਰ ਕੱਟਾ ਮੇਲ ਕਾਫ ਆ। ਸੋ ਕਰਿਓ ਸੰਪਰਕ। ਬਾਕੀ ਝੋਟੀ ਇਹ ਵੀ ਚੰਗੀ ਸਪੈਸ਼ਲ ਆ। ਚਲੋ ਜਿਹੜੇ ਆਪਣੇ ਭਰਾ ਸ਼ੌਂਕ ਰੱਖਦੇ ਆ, ਕਿਸੇ ਨੂੰ ਨੀਲੀ ਦਾ, ਕਿਸੇ ਨੂੰ ਮੋਹਰਾ ਦਾ, ਕਿਸੇ ਨੂੰ ਬੂਰੀਆਂ ਦਾ ਰੱਖਣ ਦਾ, ਠੀਕ ਆ ਜੀ, ਉਹ ਬਿਲਕੁਲ ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਅੱਜ ਵੀਰ ਉਹਨਾਂ ਦੇ ਕੋਲੇ ਮੌਜੂਦ ਆ।
ਹਾਂਜੀ,
ਸੋ ਇਹ ਬਿਲਕੁਲ ਜਿਹੜੀ ਤੁਹਾਨੂੰ ਆਪਾਂ ਝੋਟੀ ਵਿਖਾਤੀ ਆ। ਇਹਦਾ ਕੋਈ ਮੁੱਲ ਮੰਨ ਵੀਰ?
ਇਹਦਾ ਮੁੱਲ ਆਪਾਂ ਹਾਂ ਨਾ ਹੀ ਪਚਾਨਵੇਂ, ਬਾਕੀ ਛੋੜ ਕਰ ਦਾਂਗੇ, ਕੋਈ ਚੱਕਰ ਨਹੀਂ।
ਪਚਾਨਵੇਂ, ਯੈਸ ਨੋ ਹੈ, ਛੋਟਾਂ ਹੋ ਜਾਣਗੀਆਂ ਵਿੱਚ।
ਹਾਂ ਜੈਸ ਨੋ ਜੀ, ਛੋਟਾ ਹੋ ਜਾਣਗੀ।
ਠੀਕ ਹੈ ਭਰਾ। ਲਓ ਜੀ, ਪਚਾਨਵੇਂ ਹਜ਼ਾਰ ਇਹ ਝੋਟੀ ਵੀਰਾਂ ਦਾ ਦੇ ਦਿਆਂਗੇ ਤੇ ਪੂਰੀ ਵੱਡੀ ਝੋਟੀ ਆ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਤੋਕੜ ਗੱਬਣ ਵਿਖਾਉਣੀ ਆ।
ਵੈਸੇ ਵੀਰ ਸੰਦੀਪ, ਇਹ ਤੋਕੜ ਗੱਭਣ ਜਿਹੜੇ ਘਰੇ ਟਕਾਈ ਸੀ ਆਪਾਂ ਪਹਿਲਾਂ?
ਹਾਂਜੀ ਹਾਂਜੀ, ਤਾਜੀ ਆਪਾਂ ਝੋਟੀ ਲਿਆਂਦੀ ਸੀ ਇਹ।
ਤਾਜੀ, ਠੀਕ ਆ,
ਦੁੱਧ ਆਪਣੇ ਕੋਲ ਦਿੰਦੀ ਰਹੀ ਪੰਦਰਾਂ ਸੋਲਾਂ ਕਿਲੋ ਇਹ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਜੀ, ਤੋਕੜ ਗੱਭਣ ਝੋਟੀ ਆ, ਮੂਰਾ ਬਰੀਡ ਦੇ ਵਿੱਚ ਆ, ਬਾਕੀ ਕੱਟੀ ਵੀ ਇਹਦੇ ਮਗਰ ਆ, ਠੀਕ ਆ ਜੀ। ਕੱਟੀ ਸਮੇਤ ਵੀ ਗੱਲਬਾਤ ਵੀਰਾਂ ਦਾ ਵੀ ਕਰਾਂਗੇ। ਕੱਟੀ ਕਿਸੇ ਭਰਾ ਨੇ ਛੱਡ ਕੇ ਜਾਣੀ ਹੈ ਤੇ ਉਹ ਲੈਸ ਵੀ ਹੋ ਜੂਗੀ, ਠੀਕ ਆ ਜੀ।
ਹਾਂਜੀ,
ਤੇ ਇਹ ਆਪਣੇ ਕੋਲ ਮਤਲਬ ਸੂਆ ਦੂਜਾ ਸੂਈ ਸੀ ਕਿ ਤੀਜਾ ਵੀਰ?
ਇਹ ਆਪਣੇ ਕੋਲ ਦੂਜਾ।
ਦੂਜਾ ਸੂਆ
ਹਾਂਜੀ, ਉਧਰ ਦੀ ਝੋਟੀ ਆ ਹਰਿਆਣੇ ਦੀ, ਬਹੁਤ ਜ਼ਿਆਦਾ ਚੰਗੀ ਝੋਟੀ ਆ ਜੀ, ਵੇਖੋ।
ਹਨਾ, ਹਰਿਆਣੇ ਵਾਲੀ ਸਾਈਡ ਦੀ ਆ। ਬਾਕੀ ਹਾਂ, ਬਾਕੀ ਮੂੰਹ ਮੱਥਾ ਚਲੋ ਜੰਪ ਵਾਲੀ ਦੱਸੀ ਜਾਂਦਾ ਇਹਨਾਂ ਦਾ,
ਹਾਂਜੀ, ਉਹ ਸੀਮਨ ਵੀ ਬਹੁਤ ਚੰਗਾ ਕੱਟੀ ਦਾ ਉਹਨਾਂ ਨੇ ਭਰਾਇਆ ਸੀ, ਚਲੋ ਆਪਣੇ ਕੋਲ ਹੈ ਤੇ ਨਹੀਂ ਉਹ ਤੇ ਪਰ।
ਠੀਕ ਆ। ਮਗਰ ਇਹੋ ਕੋਟੀ ਆ, ਕੱਟੀ ਆ ਜਿਹੜੀ ਆ ਗੋਡਨੀ ਲਾ ਕੇ ਖਾਣ ਡਈ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹੋ ਹੀ ਜੀ।
ਲਓ ਜੀ, ਕੱਟੀ ਵੀ ਮਗਰ ਚੰਗੀ, ਕੋਈ ਛੇਆਂ ਕੁ ਮਹੀਨਿਆਂ ਦੀ ਆ,
ਕੱਟੀ ਵੀ ਤੇ ਹਾਂਜੀ, ਕੱਟੀ ਵੀ ਤਿਆਰ ਹੀ ਆ ਮਗਰ ਕੇ।
ਠੀਕ ਆ।
ਆਹ ਵੇਖੋ, ਇਹਦੇ ਇਧਰ ਥਣ ਵੇਖਿਓ ਮਾੜਾ, ਚੈੱਕ ਕਰਾਇਓ ਜੀ, ਵੇਖੋ,
ਲੈ ਵੀ, ਲਓ ਵੀ ਦੋਸਤੋ, ਆਹ ਕੱਟੀ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਈਏ।
ਆਹ ਵੇਖੋ,
ਜਿਹੜੀ ਤੋਕੜ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ, ਤੋਕੜ ਗੱਭਣ, ਇਹ ਕੱਟੀ ਆ ਮਗਰ, ਠੀਕ ਆ ਜੀ।
ਤੋਹਫਾ ਹੀ ਬਣੂਗੀ ਕੱਟੀ ਇਹ ਵੀ।
ਸੋ ਕੱਟੀ ਚੰਗੀ ਆ, ਥੋੜਾ ਥੱਲੇ ਤਾਰ ਕੇ ਦਿਖਾ ਦਈਏ ਗਰੋਥ ਗਰਾਥ ਕੱਦ ਕਾਠ ਇਹਦਾ ਆ, ਮਾਰੋ ਨਿਗਾਹ, ਠੀਕ ਆ ਜੀ।
ਚੱਲ ਕਾਕੇ ਥੱਲੇ। ਹਾਂਜੀ ਹਾਂਜੀ
ਸੋ ਕੱਟੀ ਵੀ ਚੰਗੀ ਆ, ਇੱਕ ਦੀਆਂ ਦੋ ਲੈ ਕੇ ਜਾਓਗੇ, ਠੀਕ ਆ ਜੀ। ਕੋਈ ਛੇਆਂ ਕੁ ਮਹੀਨੇ ਤਾਂ ਹੋਊਗਾ ਬੱਚਾ,
ਹਾਂਜੀ, ਇੰਨੇ ਕੁ ਚਿਰ ਦਾ ਹੀ, ਛੇਆਂ ਦਾ ਲਾ ਲੇ, ਸੱਤਾਂ ਦਾ ਲਾ ਲੇ, ਇੰਨੇ ਕੁ ਚਿਰ ਦੀ ਆ।
ਛੇਆਂ ਸੱਤਾਂ ਕੁ ਮਹੀਨਿਆਂ ਦਾ ਸੂਆ ਹੈ, ਠੀਕ ਆ।
ਹਾਂ, ਸਾਢੇ ਛੇ, ਹਾਂਜੀ ਹਾਂਜੀ, ਇੰਨੇ ਕੁ ਦਾ ਹੀ ਆ।
ਤੇ ਇਹਦੇ ਇਹਦੇ ਥੱਲੇ ਜੇਕਰ ਸੰਦੀਪ ਭਾਈ ਆਪਾਂ ਗੱਲ ਕਰੀਏ, ਤਾਜੀ ਜਦੋਂ ਸੱਜਰ ਸੂਈ ਆ, ਕਿੰਨਾ ਕੁ ਦੁੱਧ ਪੀਕ ਤੇ ਚਵਾਇਆ ਨੇ?
ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ ਹਨਾ।
ਹਾਂਜੀ,
ਤੇ ਇਸ ਵਕਤ ਦੁੱਧ ਕਿੰਨਾ, ਸੱਤ ਕਿ ਛੇ?
ਇਹਦੇ ਥੱਲੇ ਸੱਤ ਕਿਲੋ ਖੁੱਲਾ।
ਸੱਤ ਕਿਲੋ, ਠੀਕ ਆ ਜੀ।
ਹਾਂਜੀ,
ਬਾਕੀ ਚੋਣ ਜਾਣ ਦੀ ਮਿੱਠੀ ਰਹੀ ਹੈ ਪੂਰੀ ਸਟਾਰਟਿੰਗ 'ਚ, ਠੀਕ ਆ।
ਮੈਂ ਕਹਿੰਦਾ ਇੱਕ ਇੱਕ ਨੰਬਰ ਦੀ। ਇਹਨੇ ਹਜੇ ਵੀ ਦੋ ਤਿੰਨ ਮਹੀਨੇ ਨਹੀਂ ਦੁੱਧੋਂ ਭੱਜਣਾ।
ਅੱਗੇ ਨੈਕਸਟ ਜਿਹੜੀ ਹੁਣ ਸੀਮਨ ਤੋਂ ਗੱਭਣ ਹੈ, ਕਿੰਨੇ ਮਹੀਨੇ ਦੀ, ਪੰਜਾਂ ਦੀ ਹੈ ਕਿ ਚੌਂ ਦੀ ਆ?
ਇਹ ਸਾਢੇ ਚਵਾਂ ਦੀ, ਪੰਜਾਂ ਦੀ ਲਾ ਲੇ ਕੋਈ।
ਠੀਕ ਆ ਜੀ। ਚੰਗਾ ਸੀਮਨ ਰਖਾਇਆ,
ਹਾਂ, ਪੰਦਰਾਂ ਦਿਨ ਚੈੱਕ ਕਰਾਈ ਨੂੰ ਵੀ ਹੋ ਗਏ, ਪੰਜ ਹੀ ਲਾ ਲੇ।
ਸੀਮਨ ਗਾਂ ਚੰਗਾ ਰਖਾਇਆ ਸੀਗਾ, ਠੀਕ ਆ ਭਰਾ।
ਬਹੁਤ ਜ਼ਿਆਦਾ ਚੰਗਾ।
ਲਓ ਜੀ, ਅੱਗੇ ਵੀਰਾਂ ਦਾ ਸੀਮਨ ਵੀ ਚੰਗਾ ਰਖਾਇਆ
ਹਾਂਜੀ, ਆਪਾਂ ਸੀਮਨ ਦਾ ਰੱਖਿਆ ਵਾ ਲੇਵਲ ਜਿਹਾ, ਸਾਂਭ ਕੇ ਦੇ ਦਾਂਗੇ ਨਾਲ ਕੋਈ।
ਤੇ ਸਿੱਕਾ ਕੋਲ ਹੀ ਆਪਣੇ ਹਨਾ।
ਹਾਂਜੀ ਹਾਂਜੀ,
ਗਾਂਹ ਤੋਰਿਆ ਜੀ ਵੀਰੇ ਨੂੰ। ਸੋ ਤੋਕੜ ਗੱਭਣ ਜਿਹੜੀ ਦੋਸਤੋ ਦਿਖਾ ਰਿਹਾ, ਕੋਈ ਸਾਢੇ ਚੌਂ ਤੋਂ ਬਾਹਰ ਹੋ ਗਈ ਹੈ ਤੇ ਪੰਜਾਂ ਦੇ ਦਰਮਿਆਨ ਮੰਨ ਕੇ ਭਰਾ ਮੇਰਾ ਕੋਈ ਲੈ ਕੇ ਜਾ ਸਕਦਾ। ਗਾਂ ਤੀਜਾ ਸੂਆ ਸੂਣਾ ਇਹਨੇ, ਦੂਜੇ ਸੂਬੇ ਵੀਰਾਂ ਦਾ ਵੀ ਆਪਾਂ ਘਰੇ ਟਿਕਾ ਲਈ ਸੀਗੀ। ਕੋਈ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਇਹਨੇ ਚਵਾਇਆ। ਬਾਕੀ ਸ਼ਾਹੀ ਸ਼ੂਈ ਰੰਗ ਰੁੰਗ ਮੇਰਾ ਭਰਾ ਤੁਸੀਂ ਚੈੱਕ ਕਰੋ, ਲੰਬਾਈ ਵੇਲ ਬੁਲ ਚੰਗੀ ਸਪੈਸ਼ਲ ਆ ਤੇ ਉਧਰ ਦੀ ਆ, ਠੀਕ ਆ ਜੀ, ਹਰਿਆਣੇ ਵਾਲੀ ਸਾਈਡ ਦੀ ਆ।
ਬਹੁਤ ਜ਼ਿਆਦਾ ਚੰਗੀ। ਹਾਂਜੀ ਹਾਂਜੀ
ਬਾਕੀ ਚਲੋ ਸਾਰੇ ਭਰਾ ਪਾਰਖੂ, ਉਹਨਾਂ ਨੂੰ ਪਤਾ ਲੱਗ ਹੀ ਜਾਣਾ। ਮੱਥੇ ਤੋਂ ਲੈ ਕੇ ਪੂਛ ਤੱਕ ਇੱਕ ਵੀ ਵਾਲ ਨਹੀਂ ਜੇ ਵਿੱਚ ਚਿੱਟਾ, ਠੀਕ ਆ।
ਹਾਂਜੀ ਹਾਂਜੀ, ਕਿਤੇ ਨਹੀਂ ਵਾਈਟ ਹੈਗਾ।
ਮਗਰ ਕੱਟੀ ਵੀ ਚੰਗੀ ਸਪੈਸ਼ਲ ਆ, ਕਿਸੇ ਭਰਾ ਨੇ ਚਲੋ ਜੋੜੀ ਲੈ ਕੇ ਜਾਣੀ ਆ, ਇੱਕ ਮਤਲਬ ਦੋ ਨਹੀਂ ਤਿੰਨ ਲੈ ਕੇ ਜਾਓਗੇ।
ਬਾਤ ਇਹ ਨਹੀਂ ਕਿ।
ਹਾਂ ਹਾਂ, ਕਰਮ ਵਾਲੀ ਕਿਤੇ ਕੱਲ ਨੂੰ ਭਾਗ ਲੱਗ ਕੇ ਫੇਰ ਕੱਟੀ ਦੇਤੀ ਤੇ ਤਿੰਨ ਬਣ ਗਈਆਂ, ਠੀਕ ਆ ਜੀ।
ਹਾਂਜੀ ਹਾਂਜੀ, ਬਸ ਬਸ ਜੀ।
ਬਾਕੀ ਥਣ ਤਕਰੀਬਨ ਤੁਸੀਂ ਵੇਖੋਗੇ ਚਾਰੇ ਦੋਹਰੇ ਥਣ। ਇਸ ਵਕਤ ਕੋਈ ਸਾਢੇ ਛੇ ਸੱਤ ਸਾਢੇ ਛੇ ਸੱਤ ਕਿਲੋ ਦੁੱਧ ਇਹਦੇ ਥੱਲੇ ਹੈਗਾ। ਹੁਣ ਵੀ ਬੱਚੇ ਤੇ ਮਿਲਦੀ ਤਕਰੀਬਨ।
ਹਾਂਜੀ, ਬੱਚੇ ਬੱਚੇ ਦੇ ਬੱਚੇ ਦੇ ਚੋਣੀ, ਬੱਚੇ ਦੇ ਚੋਲੋ, ਉਦਾਂ ਬੱਚੇ ਦਾ ਬਹੁਤ ਕਰਦੀ ਇਦਾਂ ਹੀ ਵੇਖ ਲਓ।
ਹਾਂ ਠੀਕ ਹੈ ਭਰਾ, ਆਹ ਦੇਖੋ ਜੀ,
ਇਹ ਕੀ ਢਾਈ ਤਿੰਨ ਲੱਖ ਦਾ ਮਾਲ ਬਣ ਜੂ ਜਿਹੜਾ ਖੜੂ।
ਬਸ ਬਸ ਜੀ, ਠੀਕ ਆ।
ਹਾਂਜੀ
ਲੈ ਵੀ ਸੰਦੀਪ, ਅੱਜ ਮਤਲਬ ਚਲੋ ਜੇਕਰ ਆਪਾਂ ਕੱਟੀ ਨਾਲ ਦੇ ਰਹੇ ਆ, ਫੇਰ ਕਿੰਨੇ ਦੀ ਦੇ ਰਹੇ ਆ ਭਰਾਵਾਂ ਨੂੰ?
ਹਾਂਜੀ ਹਾਂਜੀ, ਫਿਰ ਆਪਾਂ ਇੱਕ ਦਸ ਦੀ ਦੇ ਦਈਏ।
ਠੀਕ, ਇੱਕ ਦਸ ਦੀ, ਠੀਕ ਹੈ ਭਰਾ।
ਹਾਂਜੀ ਹਾਂਜੀ,
ਤੇ ਜੇਕਰ ਕੋਈ ਕੱਟੀ ਭਰਾ ਚਾਹੁੰਦਾ ਵੀ ਕੱਟੀ ਛੱਡ ਦਈਏ, ਕੱਲ ਨੂੰ ਮੱਝ ਲੈ ਜਾਂਦੇ ਆ, ਚਲੋ ਨਸਲ ਬਰੀਡ ਵਾਲੀ ਆ, ਗੱਭਣ ਆ, ਚੰਗੇ ਸੀਮਨ ਤੋਂ ਆ, ਤੇ ਕੀ ਫਿਰ ਕੀ ਰਹੂਗਾ?
ਫਿਰ ਆਪਾਂ ਕੱਟੀ ਰੱਖ ਲਾਂਗੇ, ਜੇ ਕਹੂਗੇ ਤਾਂ ਫਿਰ ਪਚਾਨਵੇਂ ਦੀ ਝੋਟੀ ਕੱਲੀ ਦੇ ਦਾਂਗੇ। ਹਾਂ ਨਾ, ਇਹ ਛੋਟ ਹੀ ਹੋਣੀ ਜਿਹੜੀ ਹੋਣੀ ਬਸ।
ਪਚਾਨਵੇਂ ਚੋਂ।
ਹਾਂ, ਛੋਟ ਹੀ ਹੋਣੀ ਕੱਲੀ।
ਠੀਕ ਹੈ ਭਰਾ। ਲਓ ਵੀ ਫਿਰ ਪਚਾਨਵੇਂ ਦੀ ਆ।
ਹਾਂਜੀ, ਕੋਈ ਵੀਰ ਮੁੜ ਕੇ ਇਹ ਨਾ ਕਵੇ ਕਿ ਦੋ ਹਜ਼ਾਰ ਛੱਡ ਦੋ, ਪੰਜ ਛੱਡ ਦੋ, ਉਹ ਕੰਮ ਨਹੀਂ ਹੋਣਾ।
ਠੀਕ ਆ ਵੀਰੇ, ਬੱਚੇ ਸਮੇਤ ਪੰਜ ਦੀ ਹਨਾ।
ਹਾਂਜੀ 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 ਹਾਂਜੀ।
ਲਓ ਜੀ, ਬੱਚੇ ਸਮੇਤ ਵੀਰਾਂ ਦਾ ਪੰਜ ਦੀ ਦੇ ਦਿਆਂਗੇ, ਦਸ ਹਜ਼ਾਰ ਦੀ ਕੱਟੀ ਲੈਸ ਕਰ ਦਿਆਂਗੇ ਜੇਕਰ ਕੱਟੀ ਛੱਡ ਕੇ ਜਾਣਾ ਚਾਹੂਗਾ।
ਇਹ ਕਿ ਬੱਚੇ ਦਾ ਕਰਕੇ ਪੰਜ, ਬੱਚੇ ਕਰਕੇ ਪੰਜ ਛੋਟ ਕਰ ਦਾਂਗੇ।
ਤੇ ਇਹ ਡਿਟੇਲ ਆ ਇਸ ਮੈਂ ਦੀ, ਠੀਕ ਆ ਜੀ। ਤੋਕੜ ਗੱਬਣ ਆ ਗਿਆ।
ਇੱਧਰ ਵੇਖੋ ਕਿਤੇ ਵਾਲ ਮਾਸਾ ਚਿੱਟਾ ਨਹੀਂ।
ਹਾਂ ਨਹੀਂ, ਗੱਲ ਆਪਾਂ ਦੱਸਤੀ ਹੈ ਵੀ ਮੱਥੇ ਤੋਂ ਪੂਛ ਤੇ ਬਿਲਕੁਲ ਐਂਡ ਤੱਕ ਮਾਰ ਲਓ ਨਿਗਾਹ, ਠੀਕ ਆ ਜੀ।
ਹਾਂਜੀ,
ਇੱਕ ਵੀ ਵਾਲ ਵਿੱਚ ਸਫੇਦ ਨਹੀਂ ਤੁਹਾਨੂੰ ਲੱਭੂਗਾ। ਬਾਕੀ ਚੰਗੀ ਹੈ ਜਿੰਨੀ ਵੀ ਆ ਮੋਹਰਾ ਬਰੀਡ ਦੇ ਵਿੱਚ ਚੰਗੀ ਮੱਝ ਆ, ਚੰਗੀ ਝੋਟੀ ਆ।
ਪੰਜ ਲੈਸ ਕਰ ਦਾਂਗੇ, ਇੱਕ ਪੰਜ ਦੀ ਦੇ ਦਾਂਗੇ ਪੂਰੇ ਦੀ। ਉਹਦਾ ਆਪਾਂ ਇੱਕ ਦਸ ਕਿਹਾ ਨਾ।
ਠੀਕ ਆ ਵੀਰੇ, ਆ ਠੀਕ ਆ।
ਹਾਂਜੀ ਹਾਂਜੀ, ਜੇ ਕੱਟੀ ਨਾ ਖੜਦਾ, ਜੇ ਨਹੀਂ ਖੜਦਾ ਫਿਰ ਕੱਟੀ ਦਸ ਦੀ ਰਹਿ ਜੇ, ਪਚਾਨਵੇਂ ਦੀ।
ਹਾਂ ਹਾਂ ਆ ਨਹੀਂ, ਕੱਟੀ ਚੰਗੀ ਆ।
ਹਾਂ ਨਾ।
ਚਲੋ ਸਾਲ ਨੂੰ ਇਹ ਕਰਮ ਵਾਲੀ ਕੱਟੀ ਪੰਜਾਹ ਸੱਠ ਹਜ਼ਾਰ ਦੀ ਤਿਆਰ ਹੋ ਜਾਣੀ ਆ।
ਹਾਂਜੀ ਹਾਂਜੀ ਹਾਂਜੀ, ਆਪਾਂ ਤਾਂ ਕੱਟੀ ਉੱਦਾਂ ਰੱਖਣਾ, ਕੱਟੀ ਉੱਦਾਂ ਹੈ ਹੀ ਵੀਹ ਹਜ਼ਾਰ ਦੀ ਆ।
ਆ ਸਹੀ ਆ।
ਉਹ ਤੇ ਚਲੋ ਆਪਾਂ ਰੇਟ ਦੇ ਹਿਸਾਬ ਨਾਲ ਕਰਤਾ ਨਾ।
ਆ ਰੇਟ ਦੇ ਹਿਸਾਬ ਨਾਲ ਚਲੋ ਮੱਝ ਸੇਲ ਕਰਨੀ ਆ, ਵਿੱਚ ਐਡਜਸਟਮੈਂਟ ਆ।
ਹਾਂਜੀ ਹਾਂਜੀ ਹਾਂਜੀ
ਐਡੀ ਕੱਟੀ ਵੈਸੇ ਵੀ ਕੋਈ ਚਲੋ ਕੋਈ ਵੀ ਭੈਣ ਭਰਾ ਸੇਲ ਕਰਦਾ ਅਠਾਰਾਂ ਵੀਹ ਹਜ਼ਾਰ ਤੋਂ ਘੱਟ ਨਹੀਂ ਕੋਈ ਦਿੰਦਾ।
ਹਾਂਜੀ ਹਾਂਜੀ, ਕੱਟੀ ਬਹੁਤ ਚੰਗੀ ਨਾਲੇ।
ਠੀਕ ਆ। ਲਓ ਵੀ ਇਹ ਅੱਜ ਗੱਲਬਾਤ ਆ, ਠੀਕ ਆ ਜੀ। ਇਹ ਅੱਜ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ ਵੀਰ ਸੰਦੀਪ ਹੋਣਾ ਦੇ ਫਾਰਮ ਤੋਂ। ਟੋਟਲ ਛੇ ਮੱਝਾਂ ਝੋਟੀਆਂ ਜਿਹੜੀਆਂ ਦਿਖਾਈਆਂ ਭਰਾਵਾਂ ਨੂੰ, ਠੀਕ ਆ ਜੀ। ਤਾਜ਼ੀਆਂ ਸੱਜਰ ਵੀ ਦਿਖਾਈਆਂ ਨੇ, ਕੋਈ ਪੰਜ ਚਾਰ ਨਗ ਜਿਹੜੇ ਬਿਲਕੁਲ ਤਾਜ਼ੇ ਸੱਜਰ ਆ, ਪ੍ਰੋਪਰ ਬੱਚੇ ਸਮੇਤ ਆ। ਗੱਲਬਾਤ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸ ਦਿੱਤੀ ਆ। ਇੱਥੇ ਵਿਜ਼ਿਟ ਕਰਕੇ ਬਿਲਕੁਲ ਨਿਗਾਹ ਦੇ ਵਿੱਚੋਂ ਕੱਢ ਲਓ। ਇੱਕ ਸੰਦੀਪ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ ਵੀਰ।
ਇਹ ਤਿਰਾਸੀ ਸੱਠ ਨੜਿਨਵੇਂ ਬਾਈ ਤੀਹ।
ਹਾਂਜੀ ਠੀਕ ਹੈ ਭਰਾ, ਓਕੇ ਵੀਰ।
ਹਾਂਜੀ।
ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ, ਹੋਰ ਵੀ ਵੀਰਾਂ ਤੱਕ ਕਵਰੇਜ ਪਹੁੰਚ ਸਕੇ। ਮਾਲ ਚੰਗਾ ਲੱਗਿਆ ਵੀਡੀਓ ਜਰੂਰ ਸ਼ੇਅਰ ਕਰਨੀ ਬਣਦੀ ਆ। ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਸੰਪਰਕ ਕਰਕੇ ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ ਜੀ।